ਟੀ-ਸ਼ਰਟ ਪਾ ਕੇ ਖੜੇ ਨੇ, ਪੰਜਾਬ ਦਾ ਹਿੰਦੂ ਗੁਲਾਮ।
ਅਗਰ ਲੁਧਿਆਣੇ ਤੋਂ ਰਣਜੀਤ ਸਿੰਘ ਬਿੱਟੂ ਨੂੰ ਉਮੀਦਵਾਰ ਬਣਾਉਣਾ ਸੀ, ਪਟਿਆਲੇ ਤੋਂ ਮਹਾਰਾਣੀ ਪ੍ਰਨੀਤ ਨੂੰ ਉਮੀਦਵਾਰ ਬਣਾਉਣਾ ਸੀ, ਅਗਰ ਤਜਿੰਦਰ ਸਿੰਘ ਜੀ ਨੂੰ ਅੰਮ੍ਰਿਤਸਰ ਤੋਂ ਉਮੀਦਵਾਰ ਬਣਾਉਣਾ ਸੀ, ਤਾਂ ਅਕਾਲੀਆਂ ਨਾਲ ਗਠਬੰਧਨ ਮਾੜਾ ਸੀਗਾ।
ਤੇ ਅੱਜ ਉਹ ਆ ਕੇ ਮੋਦੀ ਜੀ ਕਹਿਣ ਵੀ ਯਾਰ ਰਵਨੀਤ ਬਿੱਟੂ ਨੂੰ ਖੜਾ ਕਰਤਾ, ਤੁਸੀਂ ਇਹਨੂੰ ਵੋਟ ਪਾ ਦਿਓ। ਕਿਉਂ ਪਾ ਦਿਓ? ਪਹਿਲਾਂ ਵਿਰੋਧ ਕਰੇ, ਜਦੋਂ ਪਤਾ ਲੱਗਿਆ ਵੀ ਮੈਂ congress ਤੋਂ ਡੇਢ ਲੱਖ ਵੋਟਾਂ ਨਾਲ ਹਾਰ ਰਿਹਾ ਤੇ ਮੈਂ bjp ਚ ਆ ਜਾ, ਮੈਨੂੰ ਪ੍ਰਭੂ ਸ਼੍ਰੀ ਰਾਮ ਦੇ ਨਾਮ ਤੇ ਵੋਟ ਦੇ ਦਿਓ।
ਬਿੱਟੂ ਜੀ ਇੱਕ ਵੀਡੀਓ ਆਡੀਓ ਵਾਇਰਲ ਹੁੰਦੀ ਪਈ ਹੈ ਬੈਂਸ ਸਾਹਿਬ ਦੇ ਨਾਲ। ਕੀ ਕਹਿ ਰਹੇ ਨੇ? ਟੇਢੀ ਮੇਢੀ ਪੱਗ ਬੰਨ੍ਹ ਕੇ ਦਿੱਲੀ ਚਲੇ ਜਾਓ, ਮੋਦੀ ਜੀ ਕੋਲ ਚਲੇ ਜਾਓ, ਐ ਰਲ ਕੇ ਜੱਫੀਆਂ ਪਾਉਂਦੇ ਇੱਦਾਂ ਇੱਦਾਂ।
ਉਹ ਤਾਂ ਕਹਿੰਦੇ ਵੀ ਮੇਰੀ ਆਡੀਓ ਨਹੀਂ ਹੈਗੀ, ਮੇਰੀ ਉਹ ਕੀਤੀ ਡੱਬ ਕੀਤੀ ਹੋਈ ਹੈ।
ਉਹ ਚਲੋ ਉਹਦੀ ਫਿਰ ਪਰਚਾ ਦਰਜ ਕਰਾ ਦੇਣਾ ਚਾਹੀਦਾ ਸੀ ਨਾ ਉਹਨਾਂ ਨੂੰ, ਬੈਂਸ ਤੇ ਪਰਚਾ ਦਰਜ ਕਰਾਉਣਾ ਚਾਹੀਦਾ ਸੀ। ਇੱਦਾਂ ਨਹੀਂ ਹੁੰਦਾ। ਕਹਿੰਦੇ ਟੇਢੀ ਮੇਢੀ ਪੱਗ ਬੰਨ੍ਹ ਕੇ, ਮੈਂ ਵੀ ਨਾ ਕੱਲ੍ਹ ਦਾ ਪੱਗ ਬੰਨ੍ਹ ਕੇ ਬੈਠਾ, ਹੁਣੀ ਲਾਈ ਹੈ। ਝਾੜੂ ਮਾਰਨ ਨੂੰ ਰਹਿ ਗਏ, ਦਰੀਆਂ ਵਿਛਾਉਣ ਨੂੰ ਰਹਿ ਗਏ, ਇੱਦਾਂ ਰਹਿ ਗਏ, ਆਹ ਭਾਜਪਾ ਵਰਕਰ ਆਹ ਚੀਜ਼ ਕਰਨ ਨੂੰ ਰਹਿ ਗਏ, ਆਹੀ ਕਰਨ ਨੂੰ।
ਮੈਨੂੰ ਲੱਗਦਾ ਝਾੜੂ ਚੱਕ ਕੇ ਕਿਤੇ ਤੁਸੀਂ ਕਿਸੇ ਹੋਰ ਪਾਰਟੀ ਦਾ ਪ੍ਰਚਾਰ ਤਾਂ ਨਹੀਂ ਨਾਲ ਦੀ ਨਾਲ ਕਰਦੇ ਕਿਤੇ? ਹੁਣ ਲੱਗਦਾ ਪਿਆ ਵੀ ਜੀ ਵੀ ਝਾੜੂ ਹੁਣ ਸ਼ਿਵ ਸੈਨਾ ਵੱਲੋਂ ਵੀ ਝਾੜੂ ਚੱਕ ਲਿਆ ਗਿਆ।
ਨਹੀਂ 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 ਵਰਕਰ ਨਹੀਂ ਨਹੀਂ ਨਹੀਂ
bjp ਸਾਰੇ ਦੇਸ਼ ਦੇ ਵਿੱਚ ਜੈ ਹਿੰਦੂ ਹਿੰਦੂ, ਜੈ ਸ਼੍ਰੀ ਰਾਮ ਜੈ ਸ਼੍ਰੀ ਰਾਮ ਕਰ ਰਹੀ ਹੈ, ਔਰ ਸ਼ੰਭੂ ਬਾਰਡਰ ਟੱਪਦੇ ਪੰਜਾਬ ਦੇ ਵਿੱਚ ਕਿਉਂ ਨਹੀਂ ਕਰ ਰਹੀ?
ਹਾਂ,
ਕਿਆ ਮੋਦੀ ਜੀ ਨੂੰ ਪੰਜਾਬ 'ਚ ਹਿੰਦੂ ਨਹੀਂ ਦਿਖਿਆ? ਕਿਆ ਉਹਨੂੰ ਸਿਰਫ ਇੱਥੇ ਇੱਕੋ ਹੀ ਗੱਲ ਦਿਖਦੀ, ਪਗੜੀਧਾਰੀ ਸਮਾਜ ਰਹਿੰਦਾ ਉਹੀ ਦਿਖਦਾ?
ਮੰਨਦੇ ਹੋ ਇਹਦੇ ਇਹਦੇ ਵਿੱਚ ਵੀ ਵੀ ਜਿਹੜੀ ਭਾਜਪਾ ਆ ਫਿਰ ਉਹ ਸਿਰਫ ਹਿੰਦੂ ਸਿੱਖ ਦੀ ਰਾਜਨੀਤੀ ਕਰਦੀ ਪਈ ਹੈ ਜਾਂ ਮੁਸਲਮਾਨ?
ਲੋਕ ਸੋਚਣ ਨੂੰ ਲੋਕ ਸੋਚਣ ਨੂੰ ਮਜਬੂਰ ਹੋ ਗਏ ਨਾ ਵੀ ਜੋ congress ਕਰਦੀ ਸੀ ਉਹੀ bjp ਕਰੀ, ਫਿਰ ਫਰਕ ਕੀ ਹੈ? ਲੋਕ ਤਾਂ ਇਹ ਸੋਚਣ ਨੂੰ ਮਜਬੂਰ ਹੋ ਗਏ ਬਿੱਟੂ ਜੀ ਦੀ ਸੀਟ ਦੇਣ ਤੋਂ ਬਾਅਦ ਵੀ ਅਗਰ ਹਿੰਦੂ ਨੂੰ ਵੋਟ ਪਾਣੀ ਹੈ ਫਿਰ ਮੈਂ ਅਸ਼ੋਕ ਪ੍ਰੈਸ਼ਰ ਪੱਪੀ ਜੀ ਨੂੰ ਕਿਉਂ ਨਾ ਪਾਵਾਂ? ਬਿੱਟੂ ਜੀ ਤਾਂ ਅੱਜ ਆਏ ਆ, ਜੈ ਲੋੜ ਪਈ ਹੈ ਤਾਂ ਜੈ ਸ਼੍ਰੀ ਰਾਮ, ਜੈ ਸ਼੍ਰੀ ਰਾਮ, ਜੈ ਸ਼੍ਰੀ ਰਾਮ, ਜੈ ਮਾਤਾ ਦੀ, ਜੈ ਮਾਤਾ ਦੀ। ਜਦੋਂ congress ਸਰਕਾਰ 'ਚ ਸੀਗੇ, ਜਦੋਂ congress ਪਾਰਟੀ 'ਚ ਸੀਗੇ, ਉਦੋਂ ਕਿਉਂ ਨਹੀਂ ਉਹਨਾਂ ਨੇ congress ਪਾਰਟੀ ਦੇ ਲਈ ਵਿਰੋਧ ਕੀਤਾ? ਰਵਨੀਤ ਸਿੰਘ ਬਿੱਟੂ ਜੀ ਨੂੰ congress ਤੋਂ ਲਿਆ ਕੇ ਭਾਜਪਾ ਦਾ ਉਮੀਦਵਾਰ ਉਤਾਰ ਦਿੱਤਾ ਜਾਂਦਾ। ਬਿੱਟੂ ਜੀ ਨੇ ਕੀਤਾ ਕੀ ਹੈ? ਸਵਾਲ ਹਿੰਦੂ ਸਿੱਖ ਦਾ ਨਹੀਂ, ਬਿੱਟੂ ਜੀ ਨੇ ਲੁਧਿਆਣੇ ਸ਼ਹਿਰ ਦੇ ਵਿਕਾਸ ਲਈ ਕੀਤਾ ਕੀ ਹੈ, ਦੱਸੋ ਨਾ ਮੈਨੂੰ।
Prime uday ਦੇਖ ਰਹੇ ਤਮਾਮ ਦਰਸ਼ਕਾਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਮੈਂ ਹਿੰਮਤ ਸੋ। ਚੁਣਾਵਾਂ ਦੌਰ ਚੱਲ ਰਿਹਾ ਹੈ, ਚੁਣਾਵੀ ਮਾਹੌਲ ਭਖਿਆ ਹੋਇਆ ਹੈ ਸਾਰੇ ਪਾਸੇ। ਜੇ ਗੱਲ ਕਰੀਏ ਤਾਂ ਮੁੱਖ ਮੰਤਰੀ ਪੰਜਾਬ ਦੀ ਗੱਲ ਕਰੀਏ, ਚਾਹੇ ਦਿੱਲੀ ਦੇ ਮੁੱਖ ਮੰਤਰੀ ਅਰਵਿੰਦ ਕੇਜਰੀਵਾਲ ਦੀ ਗੱਲ ਕਰੀਏ, ਚਾਹੇ ਪ੍ਰਧਾਨ ਮੰਤਰੀ narendra modi ਦੀ ਗੱਲ ਕਰੀਏ ਜਾਂ ਅਮਿਤ ਸ਼ਾਹ ਦੀ ਗੱਲ ਕਰੀਏ, ਸਾਰਿਆਂ ਵੱਲੋਂ ਪੰਜਾਬ ਦੇ ਵਿੱਚ ਆ ਕੇ ਜਿਹੜੀ ਹੈ ਚੁਣਾਵ ਪ੍ਰਚਾਰ ਨੂੰ ਲੈ ਕੇ ਰੈਲੀਆਂ ਕੀਤੀਆਂ ਜਾ ਰਹੀਆਂ ਔਰ ਆਪਣੇ ਆਪਣੇ ਕੈਂਡੀਡੇਟਾਂ ਨੇ ਜਿਹੜਾ ਹੈ ਸਮਰਥਨ ਕੀਤਾ ਜਾ ਰਿਹਾ। ਪਰ ਸਾਡੇ ਨਾਲ ਸ਼ਿਵ ਸੈਨਾ ਪੰਜਾਬ ਦੇ ਜਿਹੜੇ ਰਾਸ਼ਟਰੀ ਚੇਅਰਮੈਨ ਨੇ ਰਜੀਵ ਟੰਡਨ ਜੀ, ਉਹ ਟੀ-ਸ਼ਰਟ ਪਾ ਕੇ ਖੜੇ ਨੇ, ਪੰਜਾਬ ਦਾ ਹਿੰਦੂ ਗੁਲਾਮ। ਇਹ ਗੁਲਾਮ ਹਿੰਦੂ ਨੇ ਜਿਹਨਾਂ ਤੁਹਾਨੂੰ ਮਿਲਾਉਣ ਜਾ ਰਹੇ ਹਾਂ। ਚੁਣਾਵਾਂ ਦੇ ਵਿੱਚ ਗੁਲਾਮ ਹਿੰਦੂ ਕਿਸ ਤਰੀਕੇ ਨਾਲ ਘੁੰਮ ਰਿਹਾ ਹੈ ਜਾਂ ਗੁਲਾਮ ਕਿਉਂ ਕਿਹਾ ਜਾ ਰਿਹਾ ਹੈ, ਇਹਨਾਂ ਨਾਲ ਗੱਲਬਾਤ ਕਰਦੇ ਹਾਂ। ਪਹਿਲਾਂ ਤਾਂ ਪ੍ਰਧਾਨ ਜੀ ਇਹ ਦੱਸੋ ਵੀ ਗੁਲਾਮ ਹਿੰਦੂ ਕਿਉਂ ਕਿਹਾ ਜਾ ਰਿਹਾ ਜੀ?
ਜੈਕਾਰਾ ਵੀਰ ਬਜਰੰਗੇ, ਹਰ ਹਰ ਮਹਾਦੇਵ।
ਹਰ ਹਰ ਮਹਾਦੇਵ।
ਗੁਲਾਮ ਹੀ ਹੈ ਨਾ, ਬੜੀ ਉਮੀਦ ਸੀ ਵੀ ludhiana ਦਾ ਉਮੀਦਵਾਰ ਭਾਜਪਾ ਵੱਲੋਂ ਕੋਈ ਹਿੰਦੂ ਸਮਾਜ ਦਾ ਵਿਅਕਤੀ ਹੋਏਗਾ, ਪਰ ਕੀਤਾ ਕੀ ਗਿਆ? congress ਤੋਂ ਲਿਆ ਕੇ ਰਵਨੀਤ ਸਿੰਘ ਬਿੱਟੂ ਨੂੰ ਉਮੀਦਵਾਰ ਬਣਾ ਦਿੱਤਾ ਜਾਂਦਾ। ਬੜੀ ਉਮੀਦ ਸੀ patiala ਸ਼ਹਿਰ ਤੋਂ ਕੋਈ ਉਮੀਦਵਾਰ ਭਾਜਪਾ ਵੱਲੋਂ ਹਿੰਦੂ ਹੋਏਗਾ, ਪਰ ਕੀਤਾ ਕੀ ਗਿਆ? ਮਹਾਰਾਣੀ ਪ੍ਰਨੀਤ ਕੌਰ ਜੀ ਨੂੰ ਉਤਾਰ ਦਿੱਤਾ ਜਾਂਦਾ। ਬੜੀ ਉਮੀਦ ਸੀ ਅੰਮ੍ਰਿਤਸਰ ਚੋਂ ਵੀ ਕੋਈ ਭਾਜਪਾ ਦਾ ਉਮੀਦਵਾਰ ਹਿੰਦੂ ਸਮਾਜ ਤੋਂ ਹੋਏਗਾ, ਪਰ ਕੀਤਾ ਗਿਆ ਤੇਜਿੰਦਰ ਸਿੰਘ ਸੰਧੂ ਜੀ ਨੂੰ ਉੱਥੋਂ ਉਮੀਦਵਾਰ ਉਤਾਰ ਦਿੱਤਾ ਜਾਂਦਾ। ਇੱਕ ਉਮੀਦ ਸੀ ਨਾ, ਜਿੱਥੇ ਪੂਰੇ ਪੰਜਾਬ ਦੇ ਲੋਕ ਮੰਥਨ ਕਰ ਰਹੇ ਨੇ, ਉੱਥੇ ਭਾਜਪਾ ਦੇ ਵੀ ਲੀਡਰਸ਼ਿਪ ਮੰਥਨ ਕਰਨ ਲੱਗ ਗਈ ਆਪਸ 'ਚ ਬੈਠ ਕੇ। ਅਗਰ ਲੁਧਿਆਣੇ ਤੋਂ ਰਵਨੀਤ ਸਿੰਘ ਬਿੱਟੂ ਨੂੰ ਉਮੀਦਵਾਰ ਬਣਾਉਣਾ ਸੀ, ਪਟਿਆਲੇ ਤੋਂ ਮਹਾਰਾਣੀ ਪ੍ਰਨੀਤ ਨੂੰ ਉਮੀਦਵਾਰ ਬਣਾਉਣਾ ਸੀ, ਅਗਰ ਤੇਜਿੰਦਰ ਸਿੰਘ ਜੀ ਨੂੰ ਅੰਮ੍ਰਿਤਸਰ ਤੋਂ ਉਮੀਦਵਾਰ ਬਣਾਉਣਾ ਸੀ, ਤਾਂ ਅਕਾਲੀਆਂ ਨਾਲ ਗਠਬੰਧਨ ਮਾੜਾ ਸੀਗਾ? ਘੱਟੋ ਘੱਟ ਸਾਡੇ ਹੱਕ ਤੇ ਡਾਕਾ ਤਾਂ ਨਾ ਮਾਰਿਆ ਜਾਂਦਾ।
ਫਿਰ ਇਹਦਾ ਮਤਲਬ ਆ ਸ਼ਿਵ ਸੈਨਾ ਪੰਜਾਬ ਵੀ ਦੋ ਤਰੀਕੇ ਦੀ ਰਾਜਨੀਤੀ ਖੇਡਦੀ ਹੈ। ਇੱਕ ਇੱਕ ਪਾਸੇ ਤਾਂ ਕਦੀ ਕਦਾਰ ਖੜੀ ਹੋ ਕੇ ਕਹਿ ਦਿੰਦੀ ਹੈ ਵੀ ਜੋ ਰਾਮ ਕੋ ਲਾਏ ਹੈ ਹਮ ਉਨਕੋ ਲਾਏਂਗੇ, ਦੂਜੇ ਪਾਸੇ ਜੇ ਭਾਜਪਾ ਵੱਲੋਂ ਕੈਂਡੀਡੇਟ ਤੇ ਜੇ ਕੋਈ ਸਿੱਖ ਉਤਾਰ ਦਿੱਤਾ ਜਾਂਦਾ ਹੈ ਤਾਂ ਉਹਦਾ ਵਿਰੋਧ ਕਰ ਦਿੱਤਾ ਜਾਂਦਾ ਵੀ ਸਿੱਖ ਨਹੀਂ ਹਿੰਦੂ ਹੋਵੇ। ਇਹ ਕਿਉਂ ਤਰਕ, ਇਹ ਇਸ ਤਰੀਕੇ ਦੀ ਗੱਲ ਕਿਉਂ ਜੀ?
ਦੂਜੀ ਗੱਲ, ਜਿਹੜੇ ਭਾਜਪਾ ਵਰਕਰਾਂ ਨੇ ਤਨ ਮਨ ਧਨ ਦੇ ਨਾਲ ਲਾ ਕੇ ਪਾਰਟੀ ਨੂੰ ਖੜਾ ਕੀਤਾ ਪੰਜਾਬ ਦੇ ਵਿੱਚ, ਘਰ ਘਰ ਕਮਲ ਦਾ ਝੰਡਾ ਫਹਿਰਾਇਆ, ਭਗਵਾ ਫਹਿਰਾਇਆ, ਉਹ ਵਰਕਰ ਕਿਆ ਝਾੜੂ ਮਾਰੂ ਰਹਿ ਗਏ, ਦਰੀ ਵਿਛਾਉਣ ਨੂੰ ਰਹਿ ਗਏ? ਦੱਸੋ ਨਾ। ਅਮਿਤ ਸ਼ਾਹ ਜੀ ਦੀ ਰੈਲੀ ਸੀਗੀ ਕੁਝ ਦੋ ਦਿਨ ਪਹਿਲਾਂ, ਦਸ ਤੋਂ ਪੰਦਰਾਂ ਹਜ਼ਾਰ ਵਿਅਕਤੀ ਹੋਣਾ ਹਿੰਦੂ ਸਮਾਜ ਦਾ ਉੱਥੇ, ਜਿਹੜਾ ਰੈਲੀ 'ਚ ਅਮਿਤ ਸ਼ਾਹ ਜੀ ਦਾ ਭਾਸ਼ਣ ਸੁਣਨ ਗਿਆ ਸੀਗਾ। ਸਟੇਜ ਦੇ ਉੱਪਰ ਵੀਹ ਤੋਂ ਬਾਈ ਬੰਦੇ ਬੈਠੇ ਹੋਣੇ ਆ, ਜਿੰਨੇ ਵੀ ਜ਼ਿਆਦਾਤਰ ਬੰਦੇ ਬੈਠੇ ਹੋਣੇ, ਅਗਲੀ ਕਤਾਰ ਦੇ ਸਾਰੇ ਸਿੱਖ ਸਮਾਜ ਤੋਂ ਬੈਠੇ ਹੋਣੇ। ਹਿੰਦੂ ਕਿੱਥੇ ਜਾਵੇ? ਜਿਨ੍ਹਾਂ ਵਰਕਰਾਂ ਨੇ, ਜਿਨ੍ਹਾਂ ਨੇਤਾਵਾਂ ਨੇ ਪਾਰਟੀ ਨੂੰ ਖੜਾ ਕੀਤਾ, ਆਪਣਾ ਤਨ ਮਨ ਧਨ ਲਾ ਕੇ, ਆਪਣਾ ਕਾਰੋਬਾਰ ਬਰਬਾਦ ਕਰਕੇ, ਜਿਸ ਜਿਨ੍ਹਾਂ ਲੋਕਾਂ ਨੇ ਘਰ ਘਰ 'ਚ ਕਮਲ ਦਾ ਫੁੱਲ ਖਿਲਾਇਆ, ਅੱਜ ਉਹ ਦਰਕਨਾਰ ਕਰ ਦਿੱਤੇ ਗਏ ਨੇ। ਦੱਸੋ ਨਾ, ਇਹ ਗੁਲਾਮੀ ਨਹੀਂ ਤੇ ਹੋਰ ਕੀ ਹੈ? ਅੱਜ ਹੱਕ ਬਣਦਾ ਸੀ ਨਾ, ਅੱਜ ਉਹਨਾਂ ਦਾ ਟਾਈਮ ਸੀਗਾ ਵਰਕਰ ਤੋਂ ਰਾਜਨੇਤਾ ਬਣਨ ਦਾ, ਅੱਜ ਉਹਨਾਂ ਦਾ ਟਾਈਮ ਸੀਗਾ ਵਰਕਰ ਤੋਂ ਸੰਸਦ ਬਣਨ ਦਾ। ਅੱਜ ਫਿਰ ਉਹ ਝਾੜੂ ਮਾਰਨ ਨੂੰ ਝਾੜੂ ਝਾੜੂ ਮਾਰਨ ਨੂੰ ਰਹਿ ਗਏ, ਝਾੜੂ ਮਾਰਨ ਨੂੰ ਰਹਿ ਗਏ, ਦਰੀਆਂ ਵਿਛਾਉਣ ਨੂੰ ਰਹਿ ਗਏ, ਇੱਦਾਂ ਰਹਿ ਗਏ। ਆਹ ਭਾਜਪਾ ਵਰਕਰ ਆਹ ਚੀਜ਼ ਕਰਨ ਨੂੰ ਰਹਿ ਗਏ, ਆਹੀ ਕਰਨ ਨੂੰ
ਮੈਨੂੰ ਲੱਗਦਾ ਝਾੜੂ ਚੱਕ ਕੇ ਕਿਤੇ ਤੁਸੀਂ ਕਿਸੇ ਹੋਰ ਪਾਰਟੀ ਦਾ ਪ੍ਰਚਾਰ ਤਾਂ ਨਹੀਂ ਨਾਲ ਦੀ ਨਾਲ ਕਰਦੇ ਕਿਤੇ?
ਵਰਕਰ ਆਹੀ ਕਰੂਗਾ।
ਹੁਣ ਲੱਗਦੇ ਪਿਆ ਵੀ ਜੀ ਵੀ ਝਾੜੂ ਹੁਣ ਸ਼ਿਵ ਸੈਨਾ ਵੱਲੋਂ ਵੀ ਝਾੜੂ ਚੱਕ ਲਿਆ ਗਿਆ ਦੇ ਵਿੱਚ।
ਨਹੀਂ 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 ਵਰਕਰ ਦੇਖੋ, ਨਹੀਂ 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 ਵਰਕਰ ਭਾਜਪਾ ਦਾ ਕਿਆ ਝਾੜੂ ਮਾਰਨ ਨੂੰ ਰਹਿ ਗਿਆ, ਦਰੀਆਂ ਵਿਛਾਉਣ ਨੂੰ ਰਹਿ ਗਿਆ? ਅੱਜ ਟਾਈਮ ਸੀਗਾ ਉਹਨਾਂ ਦਾ ਸੰਸਦ ਬਣਨ ਦਾ ਵੀ ਕੋਈ ਲੁਧਿਆਣੇ ਚੋਂ ਹਿੰਦੂ ਪੁਰਾਣਾ bjp ਦਾ ਕਾਰਿਆਕਰਤਾ ਸੰਸਦ ਬਣਦਾ। ਲਿੱਤਾ ਕੀ ਗਿਆ? ਰਵਨੀਤ ਸਿੰਘ ਬਿੱਟੂ ਜੀ ਨੂੰ congress ਤੋਂ ਲਿਆ ਕੇ ਭਾਜਪਾ ਦਾ ਉਮੀਦਵਾਰ ਉਤਾਰ ਦਿੱਤਾ ਜਾਂਦਾ। ਬਿੱਟੂ ਜੀ ਨੇ ਕੀਤਾ ਕੀ ਹੈ? ਸਵਾਲ ਹਿੰਦੂ ਸਿੱਖ ਦਾ ਨਹੀਂ, ਬਿੱਟੂ ਜੀ ਨੇ ਲੁਧਿਆਣੇ ਸ਼ਹਿਰ ਦੇ ਵਿਕਾਸ ਲਈ ਕੀਤਾ ਕੀ ਹੈ? ਦੱਸੋ ਨਾ ਮੈਨੂੰ, ਇੱਕ ਵੀ ਕੋਈ ਕੰਮ ਗਿਣਾ ਦਿਓ ਵੀ ਬਿੱਟੂ ਜੀ ਨੇ ludhiana ਵਿਕਾਸ ਲਈ ਕੀਤਾ ਹੋਵੇ, ਲੋਕਾਂ ਦੀ ਮੈਡੀਕਲ ਸੁਵਿਧਾ ਲਈ ਕੁਝ ਕੀਤਾ ਹੋਵੇ, ਲੋਕਾਂ ਦੀ ਐਜੂਕੇਸ਼ਨ ਸੁਵਿਧਾ ਲਈ ਕੁਝ ਕੀਤਾ ਹੋਵੇ, ਬੁੱਢੇ ਨਾਲੇ ਦੀ ਸਮੱਸਿਆ ਹੋਵੇ, ਗੰਦੇ ਪਾਣੀ ਦੀ ਸਮੱਸਿਆ ਹੋਵੇ, ਬਿੱਟੂ ਜੀ ਨੇ ਉਹਦੇ ਲਈ ਕੁਝ ਕੀਤਾ ਹੋਵੇ। ਇੱਕ ਕੰਮ ਤਾਂ ਦੱਸ ਦਿਓ ਬਿੱਟੂ ਜੀ ਨੇ ਕੀਤਾ ਹੋਵੇ। ਪਟਿਆਲੇ ਤੋਂ ਮਹਾਰਾਣੀ ਪ੍ਰਨੀਤ ਕੌਰ ਜੀ ਨੂੰ ਉਮੀਦਵਾਰ ਬਣਾਇਆ ਗਿਆ। ਜਦੋਂ ਮਹਾਰਾਜਾ ਸਾਹਿਬ ਦੀ ਸਰਕਾਰ ਸੀ ਨਾ, ਇੱਕ ਜਦੋਂ ਅਕਾਲੀ ਭਾਜਪਾ ਦੀ ਸਰਕਾਰ ਸੀ, ਇੱਕੋ ਨਾਅਰਾ captain amrinder singh ਜੀ ਵੱਲੋਂ ਦਿੱਤਾ ਜਾਂਦਾ ਸੀਗਾ, ਰੇਤ ਮਾਫੀਆ ਮੁਰਦਾਬਾਦ, ਕੇਵਲ ਮਾਫੀਆ ਮੁਰਦਾਬਾਦ। ਜਦੋਂ ਸਰਕਾਰ ਪਲਟੀ, ਕੈਪਟਨ ਸਾਹਿਬ ਦੀ ਸਰਕਾਰ ਹੈ, ਕੈਪਟਨ ਸਾਹਿਬ ਪੰਜਾਬ ਦੇ ਮੁੱਖ ਮੰਤਰੀ ਬਣੇ, ਕੀਤਾ ਕੀ? ਰੇਤ ਦਾ ਟਿੱਪਰ ਪੰਦਰਾਂ ਹਜ਼ਾਰ ਰੁਪਏ ਮਹਿੰਗਾ ਕਰ ਦਿੱਤਾ ਗਿਆ।
ਕੇਬਲ ਦਾ ਡੱਬਾ ਪੰਜਾਹ ਰੁਪਏ ਮਹਿੰਗਾ ਕਰ ਦਿੱਤਾ ਗਿਆ। ਦੱਸੋ ਪੰਜਾਬ ਨੂੰ ਮਿਲਿਆ ਕੀ? ਉਲਟਾ ਗੁਟਕਾ ਸਾਹਿਬ ਫੜ ਕੇ ਸਹੁੰ ਖਾਧੀ ਗਈ, ਸਾਰਵਜਨਿਕ ਤੌਰ ਤੇ ਸਹੁੰ ਖਾਧੀ ਗਈ ਵੀ ਮੈਂ ਸਹੁੰ ਖਾਨਾ ਗੁਟਕਾ ਸਾਹਿਬ ਦੀ ਵੀ ਆਂਦੇ ਸਾਰੇ ਇੱਕ ਮਹੀਨੇ ਦੇ ਅੰਦਰ ਪੰਜਾਬ 'ਚੋਂ ਨਸ਼ਾ ਖਤਮ ਕਰ ਦਾਂਗਾ, ਰੇਤ ਮਾਫੀਆ ਖਤਮ ਕਰ ਦਾਂਗਾ। ਕਿਆ ਮਾਫੀਆ ਖਤਮ ਹੋਇਆ? ਉਲਟਾ ਤਾਂ ਮਾਫੀਆ ਵੱਧ ਗਿਆ। ਦੱਸੋ ਨਾ ਲੋਕ ਕੀ ਸੋਚਦੇ ਨੇ? ਲੋਕ ਕਿੱਦਾਂ ਇੱਕੋ ਗੱਲ ਕਹਿੰਦੇ ਨਾ ਵੀ ਜਿਨ੍ਹਾਂ ਲੋਕਾਂ ਨੇ ਪੰਜਾਬ ਨੂੰ ਲੁੱਟਿਆ, ਤੁਸੀਂ ਉਹਨਾਂ ਨੂੰ ਸਾਡੇ ਸਿਰ ਸਿਰ ਤੇ ਲੈ ਕੇ ਬਿਠਾਤਾ। ਲੋਕ ਕਿੱਥੇ ਜਾਣ? ਪੰਜਾਬ ਦੇ ਲੋਕ ਕਿੱਥੇ ਜਾਣ ਫਿਰ ਦੱਸੋ ਨਾ।
ਫਿਰ ਸ਼ਿਵ ਸੈਨਾ ਜੇ ਇੰਨਾ ਉਹ ਕਰਦੀ ਹੈ, ਲੋਕਾਂ ਦੇ ਮੁੱਦੇ ਲਈ ਗੱਲ ਕਰਦੀ ਪਈ ਹੈ, ਲੋਕਾਂ ਦੇ ਵਾਸਤੇ ਗੱਲ ਕਰਦੀ, ਪੰਜਾਬ ਤੇ ਪੰਜਾਬੀਆਂ ਦੇ ਲਈ ਗੱਲ ਕਰਦੀ ਪਈ ਹੈ, ਪੰਜਾਬ ਦੇ ਮੁੱਦਿਆਂ ਦੀ ਗੱਲ ਕਰਦੀ ਪਈ ਹੈ, ਕਿਉਂ ਨਹੀਂ ਫਿਰ? ਔਰ ਦੂਜੇ ਪਾਸੇ ਜੇ ਗੱਲ ਕਰੀਏ, ਟੀ-ਸ਼ਰਟਾਂ ਪਾ ਲਿੱਤੀ ਜਾਂਦੀਆਂ ਨੇ, ਨਾਰੇ ਲਾਏ ਜਾਂਦੇ ਨੇ, ਰੋਡ ਦੇ ਉੱਤੇ ਰੈਲੀਆਂ ਕੱਢੀਆਂ ਜਾਂਦੀਆਂ, ਸਾਡਾ ਇਹ ਮੁੱਖ ਮੰਤਰੀ ਹਿੰਦੂ, ਸ਼ਿਵ ਸੈਨਾ ਕਿਉਂ ਨਹੀਂ ਆਪਣਾ ਕੋਈ ਉਮੀਦਵਾਰ ਖੜਾ ਕਰਦੀ?
ਮੈਂ ਉਹਦੀ ਉਹਦੀ ਵੀ ਮੈਂ ਉਹਦੀ ਵਜ੍ਹਾ ਵੀ ਦੱਸ ਦਿੰਦਾ। ਸ਼ਿਵ ਸੈਨਾ ਦਾ ਗਠਨ ਪੰਜਾਬ 'ਚ ਉਦੋਂ ਹੋਇਆ ਜਦੋਂ ਪੰਜਾਬ 'ਚ ਕਾਲਾ ਦੌਰ ਸੀ, ਅੱਤਵਾਦ ਦਾ ਦੌਰ ਸੀ। ਹਿੰਦੂ ਸਮਾਜ ਦੇ ਲੋਕਾਂ ਨੂੰ ਕੱਢ ਕੱਢ ਕੇ ਘਰਾਂ 'ਚੋਂ, ਬੱਸਾਂ 'ਚੋਂ, ਟ੍ਰੇਨਾਂ 'ਚੋਂ ਕੱਢ ਕੇ ਮਾਰਿਆ ਜਾਂਦਾ ਸੀ। ਲੋਕ ਪੰਜਾਬ ਛੱਡ ਕੇ ਦਿੱਲੀ, ਯੂਪੀ, ਹਰਿਆਣਾ ਵੱਲ ਸ਼ਿਫਟ ਹੋ ਰਹੇ ਸੀ। ਉਦੋਂ ਸਾਡੇ ਬਜ਼ੁਰਗਾਂ ਨੇ, ਸਾਡੇ ਵੱਡੇ ਭਰਾਵਾਂ ਨੇ ਹਿੰਦੂ ਸਮਾਜ ਨੂੰ ਇਕੱਠਾ ਕਰਨ ਲਈ ਸ਼ਿਵ ਭਗਵਾਨ ਭੋਲੇਨਾਥ ਦੇ ਨਾਮ ਨੂੰ ਲੈ ਕੇ ਸ਼ਿਵ ਸੈਨਾ ਦਾ ਗਠਨ ਕੀਤਾ ਤੇ ਅੱਤਵਾਦ ਦੇ ਖਿਲਾਫ ਲੜਾਈ ਲੜੀ। ਹਜ਼ਾਰਾਂ ਹੀ ਸਾਡੇ ਸ਼ਿਵ ਸੈਨਿਕਾਂ ਨੇ, ਹਿੰਦੂ ਸਮਾਜ ਦੇ ਲੋਕਾਂ ਨੇ ਆਪਣੀ ਕੁਰਬਾਨੀਆਂ ਦਿੱਤੀਆਂ, ਪਰ ਪੰਜਾਬ ਦੀ ਸ਼ਾਂਤੀ ਲਈ ਕੁਰਬਾਨੀਆਂ ਦਿੱਤੀਆਂ ਦਿੱਤੀਆਂ ਨਾ। ਪਰ ਗੱਲ ਉੱਥੇ ਉਹੀ ਆ ਜਾਂਦੀ ਹੈ, ਸੱਠ ਤੋਂ ਪੈਂਹਠ ਸੀਟਾਂ ਐਸੀਆਂ ਨੇ ਪੰਜਾਬ 'ਚ ਵਿਧਾਨ ਸਭਾ ਦੀਆਂ ਜਿੱਥੇ ਹਿੰਦੂ ਬਹੁਲ ਆਬਾਦੀ ਹੈ, ਪਰ ਉਮੀਦਵਾਰ ਰਾਜਨੀਤਿਕ ਦਲਾਂ ਵੱਲੋਂ ਕਿੰਨੇ ਉਤਾਰੇ ਜਾਂਦੇ ਆ? ਵੀਹ, ਇੱਕੀ, ਬਾਈ, ਤੇਈ ਇੰਨੇ ਉਤਾਰੇ ਜਾਂਦੇ ਨੇ। ਬਾਕੀ ਕਿਉਂ ਨਹੀਂ ਉਤਾਰੇ ਜਾਂਦੇ? ਸਾਡਾ ਹੱਕ ਕਿਉਂ ਮਾਰਿਆ ਜਾਂਦਾ? ਸਾਡਾ ਰਾਜਨੀਤਿਕ ਜਿਹੜਾ ਸ਼ੋਸ਼ਣ ਕੀਤਾ ਜਾ ਰਿਹਾ, ਉਹਨੂੰ ਬੰਦ ਕਿਉਂ ਨਹੀਂ ਕਰਾਇਆ ਜਾਂਦਾ? ਸਾਨੂੰ ਉਮੀਦ ਸੀਗੀ ਵੀ ਜਿੱਥੇ ਮੋਦੀ ਸਾਹਿਬ ਯੂਪੀ 'ਚ ਹਿੰਦੂ ਦੀ ਗੱਲ ਕਰਦੇ ਨੇ, ਯੂਪੀ 'ਚ ਹਿੰਦੂ ਦੀ ਗੱਲ ਕਰਦੇ ਨੇ, ਬਿਹਾਰ 'ਚ ਬਿਹਾਰ ਦੀ ਹਿੰਦੂ ਦੀ ਗੱਲ ਕਰਦੇ ਨੇ, ਮਹਾਰਾਸ਼ਟਰ ਜਾ ਕੇ ਹਿੰਦੂ ਦੀ ਗੱਲ ਕਰਦੇ ਨੇ, ਪੂਰੇ ਦੇਸ਼ 'ਚ ਹਿੰਦੂਤਵ ਦਾ ਉਦਘੋਸ਼ ਲਗਾਉਂਦੇ ਨੇ, ਜੈ ਜੈ ਸ਼੍ਰੀ ਰਾਮ ਦਾ ਉਦਘੋਸ਼ ਲਾਉਂਦੇ ਨੇ, ਪੰਜਾਬ 'ਚ ਆ ਕੇ ਕਿਉਂ ਉਹਨਾਂ ਦੇ ਮੂੰਹ 'ਚੋਂ ਹਿੰਦੂ ਸ਼ਬਦ ਗਾਇਬ ਹੋ ਜਾਂਦਾ? patiala 'ਚ ਰੈਲੀ ਕੀਤੀ ਗਈ ਸਾਡੇ ਤੇਜਸਵੀ ਪ੍ਰਧਾਨ ਮੰਤਰੀ narendra modi ਜੀ ਦੁਆਰਾ, ਮੰਚ 'ਤੇ ਸਿਰਫ ਸਿੱਖ ਸਮਾਜ ਦੇ ਮੁੱਦਿਆਂ ਦੀ ਗੱਲ ਕੀਤੀ ਗਈ। ਸਾਡਾ ਵੀ ਇੱਕ ਸਵਾਲ ਹੈ, ਲੋਕ ਟਵੀਟ ਕਰ ਰਹੇ ਨੇ, ਲੋਕ ਮੈਸੇਜ ਪਾ ਰਹੇ ਨੇ, ਲੋਕ ਫੇਸਬੁੱਕ 'ਤੇ ਸਟੇਟਸ ਪਾ ਰਹੇ ਨੇ ਵੀ ਕਿਆ ਪੰਜਾਬ ਦਾ ਹਿੰਦੂ ਮ੍ਰਿਤਕ ਸ਼ੈਲੇ 'ਤੇ ਪਿਆ? ਕਿਆ ਪੰਜਾਬ ਦਾ ਹਿੰਦੂ ਮਰ ਗਿਆ? ਕਿਆ ਮੋਦੀ ਜੀ ਨੂੰ ਪੰਜਾਬ 'ਚ ਹਿੰਦੂ ਨਹੀਂ ਦਿਖਿਆ? ਕਿਆ ਉਹਨੂੰ ਸਿਰਫ ਇੱਥੇ ਇੱਕੋ ਹੀ ਗੱਲ ਦਿਖਦੀ, ਪਗੜੀਧਾਰੀ ਸਮਾਜ ਰਹਿੰਦਾ ਉਹੀ ਦਿਖਦਾ?
ਮੰਨਦੇ ਹੋ ਇਹਦੇ ਇਹਦੇ ਵਿੱਚ ਵੀ ਜਿਹੜੀ ਭਾਜਪਾ ਆ ਫਿਰ ਉਹ ਸਿਰਫ ਹਿੰਦੂ ਸਿੱਖ ਦੀ ਰਾਜਨੀਤੀ ਕਰਦੀ ਪਈ ਆ ਜਾਂ ਮੁਸਲਮਾਨ?
ਲੋਕ ਸੋਚਣ ਨੂੰ ਲੋਕ ਸੋਚਣ ਨੂੰ ਮਜਬੂਰ ਹੋ ਗਏ ਨਾ ਵੀ ਜੋ congress ਕਰਦੀ ਸੀ ਉਹੀ bjp ਕਰੀ, ਫਿਰ ਫਰਕ ਕੀ ਹੈ? ਫਿਰ ਮੈਂ ਬਿੱਟੂ ਨੂੰ ਵੋਟ ਕਿਉਂ ਪਾਵਾਂ? ਮੈਂ ਰਾਜਾ ਅਮਰਿੰਦਰ ਸਿੰਘ ਨੂੰ ਵੋਟ ਕਿਉਂ ਨਾ ਪਾਵਾਂ? ਅਗਰ ਮੈਂ ਹਿੰਦੂ ਨੂੰ ਵੋਟ ਪਾਣੀ ਹੈ, ਫਿਰ ਮੈਂ ਅਸ਼ੋਕ ਪਰਾਸ਼ਰ ਪੱਪੀ ਜੀ ਨੂੰ ਵੋਟ ਕਿਉਂ ਨਾ ਪਾਵਾਂ?
ਤੁਸੀਂ ਵੀ ਨਾਲ ਖੜੇ ਹੋ, ਯੁਵਾ ਹੋ ਅੱਜ ਦੇ, ਕੀ ਕਹਿਣਾ ਚਾਹੋਗੇ? ਕੀ ਲੱਗਦਾ ਕਿਹਨੂੰ ਪਹਿਲਾਂ ਤਾਂ ਵੋਟ ਕਿਹਨੂੰ ਪਾਉਂਗੇ,
ਅਸੀਂ ਤਾਂ ਦੇਖੋ ਜੀ ਹਿੰਦੂ ਹਿੰਦੂ ਮਾਈਂਡਡ ਆ ਕਿ ਅਸੀਂ ਸ਼ਿਵ ਸੈਨਾ ਪੰਜਾਬ 'ਚ ਕੰਮ ਕਰਦੇ ਹਾਂ। ਪ੍ਰਧਾਨ ਜੀ ਤਾਂ ਸਾਨੂੰ ਕਹਿਣਗੇ, ਅਸੀਂ ਆਪਣੇ ਆਪਣੀ ਵੋਟ, ਆਪਣੇ ਪਰਿਵਾਰ ਦੀ ਵੋਟ, ਆਪਣੇ ਏਰੀਏ ਦੀ ਵੋਟ ਅਸੀਂ ਉਸ 'ਚ ਉਸ ਚਿਹਰੇ ਨੂੰ ਪਾਵਾਂਗੇ।
ਕਿਸ ਚਿਹਰੇ ਨੂੰ ਪਾਉਂਗੇ?
ਅਸੀਂ ਹਿੰਦੂ ਹਿੰਦੂ ਹੋਵੇ, ਹਿੰਦੂ ਦੀ ਗੱਲ ਕਰੇ ਕਿ ਸਾਡੇ ਹਿੰਦ।
ਹਿੰਦੂ ਦੀ ਗੱਲ ਕੌਣ ਕਰ ਰਿਹਾ ਵਾ? ਮੈਨੂੰ ਦੱਸੋ, ਹਿੰਦੂ ਦੀ ਗੱਲ ਕੌਣ ਕਰ ਰਿਹਾ ਵਾ?
ਬਿਲਕੁਲ, ਪੱਪੀ ਸ਼ਾਹ ਪੱਪੀ ਪੱਪੀ ਸ਼ਾਹਪੁਰੀ ਨੇ ਹਿੰਦੂ ਦੀ ਗੱਲ ਕੀਤੀ, ਬਾਲਾ ਜੀ ਦਾ ਮੰਦਿਰ ਬਣਾਇਆ। ਲੋਕਡਾਊਨ ਦੇ ਵਿੱਚ ਅਗਰ ਨਹੀਂ ਕੋਈ ਬਾਹਰ ਨਿਕਲ ਸਕਦਾ ਸੀਗਾ, ਉਹਨਾਂ ਨੇ ਇਕੱਲਾ ਝੰਡਾ ਫੜ ਕੇ ਯਾਤਰਾ ਕੱਢੀ ਆ, ਹਿੰਦੂ ਸਮਾਜ ਦੀ ਗੱਲ ਕੀਤੀ ਉਹਨਾਂ ਨੇ।
ਫਿਰ ਜੇ ਦੂਜੇ ਪਾਸੇ ਗੱਲ ਕਰ ਰਹੀਏ, ਆਮ ਆਦਮੀ ਪਾਰਟੀ ਹੈਗੀ, ਉਹਨਾਂ ਵੱਲੋਂ ਵੀ ਮੁੱਖ ਮੰਤਰੀ ਜਿਹੜੇ ਨੇ ਭਗਵੰਤ ਸਿੰਘ ਮਾਨ ਨੂੰ ਲਾਇਆ ਗਿਆ ਕਿ ਉਹ ਚੱਜ ਸਹੀ ਕੰਮ ਨਹੀਂ ਕਰ ਰਹੇ।
ਅਸੀਂ ਕਹਿੰਦੇ ਵੀ ਜਿਹੜਾ ਐਮ ਪੀ ਆ, ਸਾਨੂੰ ਉਮੀਦ ਸੀਗੀ ਵੀ ਜਿਸ ਤਰ੍ਹਾਂ ਸਾਡੇ ਇੱਥੇ ਸਮਾਜ ਦੀਆਂ ਬੇਅਦਬੀਆਂ ਹੁੰਦੀਆਂ, ਕੋਈ ਲੋਕ ਨਹੀਂ ਆਉਂਦੇ, ਨਾ ਕੋਈ ਮੰਤਰੀ ਆਵੇ ਨਾ ਕੋਈ ਸੰਤਰੀ ਆਵੇ। ਸਾਨੂੰ ਉਮੀਦ ਸੀਗੀ ਭਾਜਪਾ ਆਈ ਆ, ਅਗਰ ਭਾਜਪਾ ਆਪਣੀ ਸਰਕਾਰ ਬਣਾਉਣਾ ਚਾਹੁੰਦੀ ਆ, ਫਿਰ ਲੁਧਿਆਣੇ ਦੇ ਵਿੱਚ ਹਿੰਦੂ ਐਮ ਪੀ ਦਿੰਦੀ, ਜਿਹੜੀ ਸਾਡੀ ਵੀ ਜਾ ਕੇ parliament 'ਚ ਸਾਡੇ ਬਾਰੇ, ਹਿੰਦੂ ਸਮਾਜ ਬਾਰੇ ਗੱਲ ਕਰਦੇ, ਸਾਡੇ ਬਾਰੇ ਵੀ ਮੰਗ ਕਰਦੇ। ਲੇਕਿਨ ਕੌਣ ਕਰੂਗਾ? ਅਗਰ ਸਿੱਖ ਕੈਂਡੀਡੇਟ ਹੀ ਦੇ ਤਾ ਤੇ ਸਮਾਜ ਦੀ ਗੱਲ ਕੌਣ ਕਰੂਗਾ? ਸਾਡੇ ਸਮਾਜ ਦੀ ਤਾਂ ਕਿਸੇ ਨੇ ਗੱਲ ਨਹੀਂ ਕਰਨੀ।
ਪੰਜਾਬ 'ਚ ਮੰਦਰ ਤੋੜੇ ਗਏ, ਪੰਜਾਬ 'ਚ ਸਾਡੇ ਦੇਵੀ ਦੇਵਤੇ ਬੇਅਦਬੀਆਂ ਹੋਈਆਂ, ਕਿਆ ਬਿੱਟੂ ਜੀ ਨੇ ਕੋਈ ਆਵਾਜ਼ ਚੱਕੀ?
ਬੇਅਦਬੀਆਂ ਹੋਈਆਂ, ਆਵਾਜ਼ ਚੱਕੀ ਦੱਸੋ
ਆਵਾਜ਼ ਤਾਂ ਗੁਰਦੁਆਰਾ ਸਾਹਿਬ ਵੀ ਕਿੰਨੇ ਸ਼ਹੀਦ ਕੀਤੇ, ਗੁਰੂ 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 ਗ੍ਰੰਥ ਸਾਹਿਬ ਜੀ ਦਾ ਵੀ ਕੀਤੀ
ਮੈਂ ਤਾਂ ਆਪਣੀ ਗੱਲ ਕਰੂੰਗਾ ਨਾ, ਮੈਂ ਤਾਂ ਪਹਿਲਾਂ ਆਪਣਾ ਰੌਲਾ ਲਾਉਣਾ, ਮੈਂ ਪਹਿਲਾਂ
ਭਾਜੀ,
ਬੇਅਦਬੀਆਂ ਹੋਈਆਂ, ਉਹਨਾਂ ਦੀ ਗੱਲ
ਆਪਣਾ ਪਹਿਲਾਂ
ਮੰਤਰੀ ਸੰਤਰੀ
ਕੌਣ ਕਰੇਗਾ?
ਭਾਈ ਸਾਹਿਬ ਮੈਂ ਪਹਿਲਾਂ ਆਪਣੇ ਇਨਸਾਫ ਦੀ ਗੱਲ ਤਾਂ ਕਰ ਲਾਂ। ਮੈਂ ਤਾਂ ਪਹਿਲਾਂ ਪੰਜਾਬੀ ਹਿੰਦੂ ਦੇ ਇਨਸਾਫ ਦੀ ਤਾਂ ਗੱਲ ਕਰ ਲਾਂ। ਮੈਂ ਪਹਿਲਾਂ ਆਪਣੇ ਜੋਗਾ ਤਾਂ ਹੋ ਜਾਂ, ਪਹਿਲਾਂ ਮੈਂ ਆਪਣਾ ਘਰ ਤਾਂ ਸਵਾਰ ਲਾਂ, ਫਿਰ ਮੈਂ ਦੂਜਾ ਘਰ ਦੇਖ ਲੂੰਗਾ ਨਾ। ਪਹਿਲਾਂ ਮੇਰੇ ਕੋਲ ਆਪਣਾ ਘਰ ਤਾਂ ਸਵਾਰ ਲਾਂ, ਪਹਿਲਾਂ ਮੈਂ ਆਪਣੇ ਹਿੰਦੂ ਦੀ ਤਾਂ ਗੱਲ ਕਰ ਲਾਂ, ਪੰਜਾਬੀ ਹਿੰਦੂ ਦਾ ਇਨਸਾਫ ਦੀ ਗੱਲ ਕਰ ਲਾਂ।
ਤੁਸੀਂ ਇਕੱਲੇ ਹੀ ਗੱਲ ਕਰਦੇ ਹੋ, ਹੋਰ ਕੋਈ ਗੱਲ ਹੀ ਨਹੀਂ ਕਰਦਾ ਹਿੰਦੂ ਦੀ।
ਜਦੋਂ ਨਾ ਦਸ ਸਾਲ ਪਹਿਲਾਂ
ਤੁਸੀਂ ਮੋਦੀ ਮੋਦੀ ਜਿਹੜਾ ਕਰਦੇ ਸੀਗੇ, ਰਾਮ ਕੋ ਲਾਏ ਹੈ, ਅੱਜ ਉਹ ਕਿੱਥੇ ਗਏ? ਅੱਜ ਉਹ ਨਹੀਂ ਗੱਲ ਕਰਕੇ ਗਏ ਪੰਜਾਬ ਦੀ, ਤਾਂ ਉਹਨਾਂ ਨਾਲ ਤੁਹਾਡਾ ਗੁੱਸਾ ਹੋ ਗਿਆ। ਹੁਣ ਤੁਸੀਂ ਕੀ ਸੋਚ ਰਹੇ ਹੋ ਵੋਟ ਕਿਹਨੂੰ ਪਾਉਂਗੇ?
ਜੋ ਰਾਮ ਕੋ ਲਾਏ ਹੈ ਹਮ ਉਨਕੋ ਲਾਏਂਗੇ ਹਮ। ਅਸੀਂ ਲੋਕ ਚਾਹੁੰਦੇ ਹਾਂ ਵੀ ਸਾਡੇ ਦੇਸ਼ ਦਾ ਪ੍ਰਧਾਨ ਮੰਤਰੀ ਜੀ narendra modi ਜੀ, ਤੇਜਸਵੀ ਪ੍ਰਧਾਨ ਮੰਤਰੀ, ਜਿਨ੍ਹਾਂ ਨੇ ਭਾਰਤ ਦਾ ਨਾਮ ਪੂਰੇ ਦੁਨੀਆ 'ਚ ਕੀਤਾ, ਅਸੀਂ ਚਾਹੁੰਦੇ ਹਾਂ।
ਹਾਂ ਹਾਂ
ਪਰ ਅਸੀਂ ਇਹ ਵੀ ਚਾਹੁੰਦੇ ਹਾਂ ਵੀ ਪੰਜਾਬ ਦੇ ਵਿੱਚ ਪੰਜਾਬੀ ਹਿੰਦੂ ਦਾ ਵੀ ਨਾਮ ਉੱਚਾ ਹੋਵੇ, ਪੰਜਾਬੀ ਹਿੰਦੂ ਦਾ ਵੀ ਕੱਦ ਉੱਚਾ ਹੋਵੇ। ਜਿਹੜਾ ਪੰਜਾਬ ਦੇ ਵਿੱਚ ਪੰਜਾਬ ਦੇ ਵਿੱਚ ਪੰਜਾਬੀ ਹਿੰਦੂ ਦਾ ਰਾਜਨੀਤਿਕ ਸ਼ੋਸ਼ਣ ਕੀਤਾ ਜਾ ਰਿਹਾ, ਉਹਨੂੰ ਬੰਦ ਕੀਤਾ ਜਾਵੇ। ਜਿਹੜਾ ਉਹਦਾ ਸਥਾਨ ਬਣਦਾ ਪੰਜਾਬੀ ਹਿੰਦੂ ਦਾ, ਉਹਨੂੰ ਸਥਾਨ ਦਿੱਤਾ ਜਾਵੇ।
ਮੈਂ ਤਾਂ ਕਹਿਣਾ ਫਿਰ ਮੈਂ ਮੈਂ ਉਹੀ ਗੱਲ ਤੁਹਾਨੂੰ ਦੁਹਰਾ ਰਿਹਾ ਨਾ, ਸ਼ਿਵ ਸੈਨਾ ਇੱਕ ਗੱਲ ਕਰੀਏ ਤੇ ਸ਼ਿਵ ਸੈਨਾ ਦੇ ਵੱਲੋਂ ਆਪਣਾ ਉਮੀਦਵਾਰ ਵੀ ਉਤਾਰਿਆ ਗਿਆ ਆ। ਜਿਹੜੇ ਵੋਟਾਂ ਦੇ ਵਿੱਚ ਕੰਪੇਨਿੰਗ ਕਰਦੇ ਪਏ ਨੇ, ਉਹਨਾਂ ਨੇ ਐਮਪੀ ਦੀ ਚੋਣਾਂ ਲੜਨੀ, ਉਹਨਾਂ ਨੂੰ ਤੁਸੀਂ ਸਮਰਥਨ ਕਿਉਂ ਨਹੀਂ ਦਿੱਤਾ ਸ਼ਿਵ ਸੈਨਾ ਨੂੰ?
ਅਲੱਗ-ਅਲੱਗ ਗਰੁੱਪ ਨੇ ਸ਼ਿਵ ਸੈਨਾ ਦੇ, ਕਈਆਂ ਨੇ ਆਮ ਆਦਮੀ ਪਾਰਟੀ ਨੂੰ ਸਮਰਥਨ ਕੀਤਾ ਹੋਇਆ, ਕਈਆਂ ਨੇ ਆਪਣੇ ਕੈਂਡੀਡੇਟ ਉਤਾਰੇ ਹੈ। ਸਾਡਾ ਸ਼ੁਰੂ ਤੋਂ ਇੱਕ ਇਸ਼ੂ ਰਿਹਾ ਵੀ ਮੈਂ ਸਾਰੀ ਮੈਂ ਸਾਰੀ ਗੱਲ ਸੁਣ, ਬਿਲਕੁਲ ਮੇਰੀ ਗੱਲ ਸੁਣੋ, ਜਿਹੜਾ ਹਿੰਦੂ ਦੀ ਗੱਲ ਕਰੂਗਾ, ਜਿਹੜਾ ਹਿੰਦੂਤਵ ਦੀ ਗੱਲ ਕਰੂਗਾ, ਮੈਂ ਫਿਰ ਕਹਿ ਰਿਹਾ, ਜਿਹੜਾ ਪੰਜਾਬੀ ਹਿੰਦੂ ਦੀ ਗੱਲ ਕਰੂਗਾ, ਲੋਕ ਤਾਂ ਇਹ ਸੋਚਣ ਨੂੰ ਮਜਬੂਰ ਹੋ ਗਏ ਆ ਬਿੱਟੂ ਜੀ ਦੀ ਸੀਟ ਦੇਣ ਤੋਂ ਬਾਅਦ ਵੀ ਅਗਰ ਹਿੰਦੂ ਨੂੰ ਵੋਟ ਪਾਣੀ ਹੈ ਫਿਰ ਮੈਂ ਅਸ਼ੋਕ ਪਰਾਸ਼ਰ ਪੱਪੀ ਜੀ ਨੂੰ ਕਿਉਂ ਨਾ ਪਾਵਾਂ।
ਨਹੀਂ, ਮੈਂ ਹਿੰਦੂ ਦੀ ਗੱਲ ਕਰ ਰਿਹਾ, ਉਹ ਸ਼ਿਵ ਸੈਨਾ ਹਿੰਦੂ ਨੇ ਜੀ, ਤੁਸੀਂ ਸਮਰਥਨ ਦਿੰਦੇ ਉਹਨਾਂ ਨੂੰ।
ਬਿੱਟੂ ਜੀ ਤਾਂ ਅੱਜ ਆਏ ਆ, ਜੈ ਲੋੜ ਪਈ ਹੈ ਤਾਂ ਜੈ ਸ਼੍ਰੀ ਰਾਮ, ਜੈ ਸ਼੍ਰੀ ਰਾਮ, ਜੈ ਸ਼੍ਰੀ ਰਾਮ, ਜੈ ਮਾਤਾ ਦੀ, ਜੈ ਮਾਤਾ ਦੀ। ਜਦੋਂ congress ਸਰਕਾਰ 'ਚ ਸੀਗੇ, ਜਦੋਂ congress ਪਾਰਟੀ 'ਚ ਸੀਗੇ, ਉਦੋਂ ਕਿਉਂ ਨਹੀਂ ਉਹਨਾਂ ਨੇ congress ਪਾਰਟੀ ਦੇ ਲਈ ਵਿਰੋਧ ਕੀਤਾ? ਜਦੋਂ congress ਪਾਰਟੀ ਨੇ ਸਵਾਲ ਉਠਾਏ ਸੀ ਪ੍ਰਭੂ ਸ਼੍ਰੀ ਰਾਮ ਜੀ ਦੇ ਉੱਤੇ, ਉਦੋਂ ਬਿੱਟੂ ਜੀ ਨੇ ਪਾਰਟੀ ਤੋਂ ਅਸਤੀਫਾ ਕਿਉਂ ਨਹੀਂ ਦਿੱਤਾ? ਅੱਜ ਜਦੋਂ ਲੱਗਿਆ ਵੀ ਮੈਂ ਸੀਟ ਹਾਰਦਾ congress ਸੀਟ ਦੇ ਉੱਤੋਂ, ਵੀ ਮੈਂ ਕਿਉਂ ਨਾ bjp ਦਾ ਪੱਲਾ ਫੜ ਲਾਂ। ਦੱਸੋ ਨਾ ਮੇਰੀ ਗੱਲ, ਅਸੀਂ ਤਾਂ ਆਪਣੀ ਗੱਲ ਕਰਦੇ ਹਾਂ ਨਾ, ਅਸੀਂ ਤਾਂ ਆਪਣੀ ਗੱਲ ਕਰਦੇ ਹਾਂ ਵੀ ਸਾਡੇ ਜਿਹੜਾ ਹੱਕ ਸਾਡੇ ਹਿੰਦੂ ਸਮਾਜ ਦਾ ਬਣਦਾ ਸੀ ludhiana ਸੀਟ ਤੋਂ, patiala ਸੀਟ ਤੋਂ, ਅੰਮ੍ਰਿਤਸਰ ਸੀਟ ਤੋਂ, ਉੱਥੇ ਭਾਜਪਾ ਦੁਆਰਾ ਉਮੀਦਵਾਰ ਕਿਉਂ ਨਹੀਂ ਉਤਾਰੇ ਗਏ?
ਤੇ ਫਿਰ
ਰੋਸ ਕਿੰਨਾ ਕੀਤਾ ਜਾਂਦਾ?
ਮੈਂ ਉਹੀ
ਆਪਣਿਆਂ ਨਹੀਂ ਕੀਤਾ ਜਾਂਦਾ ਨਾ।
ਕੀਤਾ ਜਾਂਦਾ।
ਮੈਂ ਮੋਦੀ ਜੀ ਨੂੰ ਪਿਆਰ ਕਰਦਾ, ਮੈਂ ਮੋਦੀ ਜੀ ਦੇ ਦੇ ਅੱਗੇ ਨਮਸ ਮੈਂ ਮੋਦੀ ਜੀ ਅੱਗੇ ਮੈਂ ਮੋਦੀ ਜੀ ਅੱਗੇ ਨਮਸਤਕ ਮੈਂ ਮੋਦੀ ਜੀ ਅੱਗੇ ਨਮਸਤਕ ਹੁੰਨਾ, ਸਿੱਧੀ ਜੀ ਗੱਲ ਹੈ, ਠੀਕ ਹੈ ਜੀ।
ਤੁਸੀਂ ਮੋਦੀ ਜੀ ਨਾਲ ਰੋਸ ਜਤਾ ਰਹੇ ਹੋ, ਮੈਂ ਉਹੀ ਗੱਲ ਕਰ ਰਿਹਾ, ਤੁਸੀਂ ਮੋਦੀ ਨਾਲ ਰੋਸ ਜਤਾ ਰਹੇ ਹੋ। ਹਾਂ,
ਤੇ ਮੈਂ ਤਾਂ ਮੋਦੀ ਜੀ ਨਾਲ ਹੀ ਰੋਸ ਕਰੂੰਗਾ। ਬੱਚੇ ਨੇ ਬੱਚੇ ਨੇ ਆਪਣਾ ਰੋਸ ਆਪਣੇ ਵੱਡੇ ਭਰਾ ਨਾਲ ਕਰਨਾ ਜਾਂ ਆਪਣੇ ਪਿਓ ਨਾਲ ਕਰਨਾ, ਠੀਕ ਹੈ, ਆਪਣੀ ਮਾਂ ਨਾਲ ਕਰਨਾ।
ਰੋਸ ਕਰ ਰਹੇ ਹੋ ਨਾ। ਹਾਂ,
ਇਸ ਕਰਕੇ ਮੇਰਾ ਰੋਸ਼ ਮੋਦੀ ਜੀ ਨਾਲ ਹੈ।
ਠੀਕ ਹੈ। ਹੁਣ ਮੇਰੀ ਵੀ ਗੱਲ ਸੁਣੋ, ਰੋਸ਼ ਹੈਗਾ, ਠੀਕ ਹੈ, ਤੁਸੀਂ ਰੋਸ਼ ਇਸ ਤਰੀਕੇ ਨਾਲ ਵੀ ਕਰ ਸਕਦੇ, ਖੁਦ ਮੈਦਾਨ 'ਚ ਉਤਰ ਜਾਂਦੇ, ਨਹੀਂ ਖੁਦ ਉਤਰਨਾ ਸੀ ਆਪਣੇ ਕੋਈ ਜਿਹੜੇ ਤੁਹਾਡੇ ਸੰਘ ਦੇ ਵਧੀਆ ਬੰਦੇ ਕੰਮ ਕਰ ਰਹੇ ਨੇ ਉਹਨਾਂ ਨੂੰ ਉਤਾਰਦੇ। ਜੇ ਦੂਜੇ ਪਾਸੋਂ ਕੋਈ ਸ਼ਿਵ ਸੈਨਾ ਦਾ ਸੰਗਠਨ ਹੋਰ ਦੂਜਾ ਲੱਗਿਆ ਵਾ, ਉਹਦਾ ਸਮਰਥਨ ਕਰਦੇ, ਉਹ ਹਿੰਦੂਆਂ ਦੀ ਗੱਲ ਨਹੀਂ ਕਰਦੇ, ਸਿਰਫ ਕਿਉਂ ਬਿਆਨ ਹੀ ਕਿਉਂ?
ਤੁਹਾਡੀ ਗੱਲ ਦਾ ਤੁਹਾਡੀ ਤੁਹਾਡੀ ਗੱਲ ਦਾ ਜਵਾਬ ਤੁਹਾਡੀ ਗੱਲ ਦਾ ਜਵਾਬ ਆਉਣ ਵਾਲੇ ਵਿਧਾਨ ਸਭਾ ਚੁਣਾਵ 'ਚ ਜ਼ਰੂਰ ਦਿੱਤਾ ਜਾਏਗਾ। ਜਿਹੜੀ ਗੱਲ ਦਾ ਤੁਸੀਂ ਸਵਾਲ ਖੜਾ ਕਰ ਰਹੇ ਹੋ ਵੀ ਸ਼ਿਵ ਸੈਨਾ ਆਪਣੇ ਉਮੀਦਵਾਰ ਕਿਉਂ ਨਹੀਂ ਉਤਾਰਦੀ, ਆਉਣ ਵਾਲੇ ਵਿਧਾਨ ਸਭਾ 'ਚ ਤੁਹਾਨੂੰ ਇਸ ਦਾ ਵੀ ਜਵਾਬ ਤੁਹਾਨੂੰ ਮਿਲੇਗਾ।
ਪਰ ਇੱਕ ਸ਼ਿਵ ਸੈਨਾ ਸੰਗਠਨ ਹੈ, ਜੇ ਉਹਨਾਂ ਮੈਂ ਨਾਮ ਨਹੀਂ ਲਵਾਂਗਾ, ਤੇ ਉਹਨਾਂ ਦੇ ਉਹ ਕਹਿੰਦੇ ਪਏ ਨੇ ਵੀ ਸਿਰਫ ਇੱਕੋ ਹੀ ਸੰਗਠਨ ਹੈ ਜਿਹੜਾ ਸ਼ਿਵ ਸੈਨਾ ਤਾ- ਤਾਂਗੜੀ ਜਿਹਦਾ ਗਰੁੱਪ ਹੈਗਾ ਆ, ਉਹ ਚੁਣਾਵ ਆਯੋਗ ਵੱਲੋਂ ਵੀ ਜਿਹੜਾ ਆ ਮਾਨਤਾ ਪ੍ਰਾਪਤ ਆ, ਉਹ ਆਪਣੇ ਕੈਂਡੀਡੇਟ ਉਤਾਰ ਸਕਦੇ ਨੇ। ਹੋਰ ਕੋਈ ਸ਼ਿਵ ਸੈਨਾ ਜਿੰਨੀਆਂ ਬਣੀਆਂ ਨੇ ਜਥੇਬੰਦੀਆਂ, ਉਹ ਆਪਣਾ ਕੈਂਡੀਡੇਟ ਉਤਾਰਨ ਦੇ ਸਮਰੱਥ ਨਹੀਂ ਹੈਗੇ ਇਹ ਚੁਣਾਵ ਆਯੋਗ ਵੱਲੋਂ।
ਚਲੋ ਉਹਨਾਂ ਨੇ ਵੀ ਆਪਣੇ ਉਮੀਦਵਾਰ ਨਹੀਂ ਉਤਾਰੇ। ਜੇ ਇਸ ਗੱਲ 'ਤੇ ਗੱਲ ਕਰੀਏ, ਮੈਂ ਬਾਅਦ ਮੈਂ ਕਿਸੇ ਵੀ ਸ਼ਿਵ ਸੈਨਾ ਮੈਂ ਸ਼ਿਵ ਸੈਨਾ ਕਿਸੇ ਵੀ ਗਰੁੱਪ ਨਾਲ ਵਾਦ ਵਿਵਾਦ 'ਚ ਨਹੀਂ ਪੈਣਾ ਚਾਹੁੰਦਾ।
ਨਹੀਂ, ਉਮੀਦਵਾਰ ਉਤਾਰੇ ਨਹੀਂ ਉਹਨਾਂ ਨੇ, ਪਰ ਉਹ ਕਹਿੰਦੇ ਕਾਬਿਲ ਨਹੀਂ ਹੈਗੇ।
ਮੈਂ ਤਾਂ ਅਸੀਂ ਹੱਕ ਦੀ ਗੱਲ ਕਰਨਾ ਚਾਹੁੰਦਾ। ਅਗਰ ਉਹ ਵੀ ਤਾਂਗੜੀ ਸਾਹਿਬ ਵੀ ਗਰੁੱਪ ਵੀ ਅਗਰ ਸ਼ਿਵ ਸੈਨਾ ਤੋਂ ਹਿੰਦੂ ਉਮੀਦਵਾਰ ਵਧੀਆ ਉਤਾਰਦੇ, ਜਿਹਦਾ ਇਮੇਜ ਹੋਵੇ, ਸਾਫ਼ ਸੁਥਰਾ ਇਮੇਜ ਹੋਵੇ, ਜਿਹਦੀ ਸਮਾਜ 'ਚ ਪਕੜ ਹੋਵੇ, ਅਸੀਂ ਲੋਕ ਉਹਦਾ ਸਮਰਥਨ ਕਰਾਂਗੇ ਨਾ। ਗੱਲ ਤਾਂ
ਤੁਸੀਂ ਇੱਕ ਇੱਕ ਦੀ ਤਾਂ ਕਰ ਨਹੀਂ ਰਹੇ, ਜਿਹੜਾ ਆਲਰੇਡੀ ਉਤਰਿਆ ਹੋਇਆ ਮੈਦਾਨ ਦੇ ਵਿੱਚ, ਜਿਹੜਾ ਸਮਰਥਨ ਦਿੰਦਾ ਉਹਨੂੰ ਤਾਂ ਦੇ ਨਹੀਂ ਰਹੇ।
ਤੁਸੀਂ ਫਿਰ ਇੱਕ ਗੱਲ ਦੇਖੋ ਨਾ, ਤੁਸੀਂ ਕਹਿੰਦੇ ਤੁਸੀਂ ਉਹਦੀ ਕਰ ਨਹੀਂ ਰਹੇ, ਕਿਉਂ ਕਰੀਏ ਤੁਸੀਂ ਦੱਸੋ? ਕਿਸਾਨੀ ਅੰਦੋਲਨ ਹੋਇਆ, ਪਹਿਲਾਂ ਪਹਿਲਾਂ ਮੇਰੀ ਗੱਲ ਸੁਣੋ, ਕਿਸਾਨੀ ਅੰਦੋਲਨ ਹੋਇਆ, ਬਿੱਟੂ ਨੇ ਕਿੰਨਾ ਵਿਰੋਧ ਕੀਤਾ bjp ਦਾ, ਕਿਸਾਨਾਂ ਨੂੰ ਕਹਿੰਦਾ ਤੁਹਾਨੂੰ ਡੀਜ਼ਲ ਭੇਜਾਂ ਕਿ ਕੀ ਭੇਜਾਂ, ਕਰੋ ਵਿਰੋਧ ਇਹਨਾਂ ਦਾ।
ਕਿਉਂ ਹਿੰਦੂ ਨਹੀਂ ਉਹ?
ਉਹਨਾਂ ਨੂੰ ਉਹਨੂੰ ਹੀ ਖੜਾ ਕਰਕੇ ਹਿੰਦੂ ਸਮਾਜ ਨੇ ਉਹ ਗੱਲਾਂ ਸੁਣੀਆਂ, ਦਿੱਲੀ ਦੇ ਵਿੱਚ ਮੰਚਾਂ ਦੇ ਵਿੱਚ ਹਿੰਦੂਆਂ ਦੇ ਧੀਆਂ ਭੈਣਾਂ ਬਾਰੇ ਗੱਲਾਂ ਕੀਤੀਆਂ ਗਈਆਂ, ਪੰਜਾਬ ਦੇ ਹਿੰਦੂ ਸਮਾਜ ਨੇ ਉਹ ਗੱਲਾਂ ਸੁਣੀਆਂ ਤੇ ਅੱਜ ਉਹ ਆ ਕੇ ਮੋਦੀ ਜੀ ਕਹਿਣ ਵੀ ਯਾਰ ਰਵਨੀਤ ਬਿੱਟੂ ਨੂੰ ਖੜਾ ਕਰਤਾ, ਤੁਸੀਂ ਇਹਨੂੰ ਵੋਟ ਪਾ ਦਿਓ, ਕਿਉਂ ਪਾ ਦਿਓ? ਪਹਿਲਾਂ ਵਿਰੋਧ ਕਰੇ, ਜਦੋਂ ਪਤਾ ਲੱਗਿਆ ਵੀ ਮੈਂ congress ਤੋਂ ਡੇਢ ਲੱਖ ਵੋਟਾਂ ਨਾਲ ਹਾਰ ਰਿਹਾ ਤੇ ਮੈਂ bjp ਚ ਆ ਜਾ, ਮੈਨੂੰ ਪ੍ਰਭੂ ਸ਼੍ਰੀ ਰਾਮ ਦੇ ਨਾਮ ਤੇ ਵੋਟ ਦੇ ਦਿਓ।
ਉਹ ਅੱਜ ਵੀ ਹਾਰ ਉਹ ਅੱਜ ਉਹ ਅੱਜ ਵੀ ਹਾਰਿਆ ਬਿੱਟੂ, ਅੱਜ ਵੀ ਹਾਰਿਆ ਜੀ।
ਅੱਜ ਲੱਖ ਵੋਟਾਂ ਨਾਲ ਹਾਰ ਰਿਹਾ ਪ੍ਰਧਾਨ ਜੀ।
ਸਾਰਾ ਪਿੰਡ ਮਰ ਜੇ, ਬਿੱਟੂ ਸਰਪੰਚ ਨਹੀਂ ਬਣਦਾ ਲੁਧਿਆਣੇ 'ਚ, ਬਿੱਟੂ ਦੀ ਸੀਟ ਨਹੀਂ ਜਿੱਤਦਾ।
ਤੁਹਾਡਾ ਗੁੱਸਾ ਇਕੱਲੇ ਬਿੱਟੂ ਦੇ ਨਾਲ ਹੈ, ਰਵਨੀਤ ਸਿੰਘ ਬਿੱਟੂ ਦੇ ਨਾਲ ਇਕੱਲਾ ਗੁੱਸਾ ਆ?
ਭਾਜੀ ਲੁਧਿ ਮੇਰਾ ਗੁੱਸਾ ਬਿੱਟੂ ਨਾਲ ਵੀ ਪਰਸਨਲ ਕਿਉਂ ਹੈ? ਜਦੋਂ ਨਾ ਕਰੋਨਾ ਕਾਲ ਸੀ ਨਾ, ਮਾਂ ਪਿਓ ਬੜੇ ਚੀਕਾਂ ਮਾਰਦੇ ਪਏ ਸੀ ਵੀ ਬੰਦ ਸਕੂਲਾਂ ਦੀ ਫੀਸ ਦੇਣੀ ਪੈ ਰਹੀ ਹੈ। ਲੋਕ ਮਾਂ ਪਿਓ ਐਮ ਐਲ ਏ ਕੋਲ ਵੀ ਗਏ, ਮੰਤਰੀਆਂ ਕੋਲ ਵੀ ਗਏ, ਜਿਹੜੇ ਲੀਡਰ ਸੀ ਉਹਨਾਂ ਕੋਲ ਵੀ ਗਏ। ਜਿਸ ਜਿਸ ਲੀਡਰ ਦਾ ਜ਼ੋਰ ਲੱਗਦਾ ਸੀ ਨਾ, ਉਹ ਵਿਅਕਤੀ ਮਤਲਬ ਉਹਨੇ ਆਪਣੇ ਨਾਲ ਦੇ ਸਕੂਲਾਂ 'ਚ ਫੋਨ ਮਾਰ ਕੇ ਲੋਕ ਬੱਚਿਆਂ ਦੀ ਮਾਂ ਪਿਓ ਦੀ ਫੀਸਾਂ ਮਾਫ ਕਰਾਈਆਂ। ਬਿੱਟੂ ਜੀ ਉਹ ਵੀ ਲੋਕ ਗਏ ਸੀਗੇ, ਪਰ ਬਿੱਟੂ ਜੀ ਆਪ ਤਾਂ ਮਿਲੇ ਨਹੀਂ, ਉਲਟਾ ਗੁੰਡੇ ਭੇਜ ਕੇ ਉਹਨਾਂ ਨੂੰ ਧੱਕੇ ਮੁੱਕੇ ਮਰਵਾ ਕੇ ਬਾਹਰ ਸੁੱਟਿਆ ਗਿਆ ਘਰੋਂ।
ਨਹੀਂ, ਪਰ ਬਿੱਟੂ ਜੀ ਕਹਿ ਰਹੇ ਨੇ ਮੈਂ ਤਾਂ ਲੋਕਡਾਊਨ ਦੇ ਵਿੱਚ ਰੋਡ ਦੇ ਉੱਤੇ ਹੀ ਰਿਹਾ, ਲੋਕਾਂ ਦੇ ਨਾਲ ਖੜਾ ਰਿਹਾ ਵਾਂ।
ਮੈਂ ਤੁਹਾਨੂੰ ਦੱਸਤਾ ਨਾ ਮੈਂ ਕੀ ਕਹਿ ਰਿਹਾ। ਜਦੋਂ ਸਕੂਲਾਂ, ਚਲੋ ਫਿਰ ਇੱਦਾਂ ਲਾ ਲਓ, ਕਹਿੰਦੇ ਰੋਡ 'ਤੇ ਰਿਹਾ ਨਾ, ਮਾਂ ਪਿਓ ਚੀਕਾਂ ਮਾਰਦੇ ਸੀ, ਰੋਡਾਂ 'ਤੇ ਧਰਨੇ ਲਾਉਂਦੇ ਸੀਗੇ ਵੀ ਸਾਡੇ ਬੰਦ ਪਏ ਸਕੂਲਾਂ ਦੀ ਫੀਸ ਮਾਂ ਪਿਓ ਕਿਉਂ ਦੇਣ। ਤੇ ਬਿੱਟੂ ਜੀ ਉਦੋਂ ਕਿੱਥੇ ਸੀਗੇ? ਸਵਾਲ ਕਿਉਂ ਉਦੋਂ ਕਿਉਂ ਨਹੀਂ ਉਹਨਾਂ ਨੇ ਹੱਲ ਕਰਾਇਆ ਮਸਲਾ? ਜਦੋਂ ਲੁਧਿਆਣੇ ਸ਼ਹਿਰ 'ਚ ਮੰਦਰ ਤੋੜੇ ਜਾਂਦੇ ਨੇ, ਮੰਦਰ ਦੀਆਂ ਬੇਅਦਬੀਆਂ ਹੁੰਦੀਆਂ ਨੇ, ਉਦੋਂ ਬਿੱਟੂ ਸਾਹਿਬ ਚੁੱਪ ਕਿਉਂ ਰਹਿੰਦੇ ਨੇ? ਸਵਾਲ ਤਾਂ ਹਿੰਦੂ ਹਿੰਦੂ ਸਮਾਜ ਦੇ
ਮੈਂ ਉਹੀ ਗੱਲ ਕਰਦਾ, ਸ਼ਿਵ ਸੈਨਾ ਪੰਜਾਬ ਕਿਉਂ ਚੁੱਪ ਰਹਿੰਦੀ ਹੈ? ਸ਼ਿਵ ਸੈਨਾ ਪੰਜਾਬ ਹਿੰਦੂ ਹਿੰਦੂ ਕਰਦੀ ਹੈ, ਕਿਉਂ ਨਹੀਂ ਸ਼ਿਵ ਸੈਨਾ ਪੰਜਾਬ ਆਪਣਾ ਉਮੀਦਵਾਰ ਉਤਾਰਦੀ?
ਉਤਾਰੇਗੀ ਨਾ ਫਿਰ ਵਿਧਾਨ ਸਭਾ 'ਚ ਦੇਖ ਲਿਓ, ਵਿਧਾਨ ਸਭਾ ਜਦੋਂ ਆਉਣ ਵਾਲੇ ਚੁਣਾਵ ਹੋਣਗੇ।
ਕਦੋਂ ਉਤਾਰੇਗੀ? ਫਿਰ ਉਦੋਂ ਤੱਕ ਚੁੱਪ ਰਵੇ, ਇੱਕੋ ਵਾਰੀ ਕਰਾਰਾ ਜਵਾਬ ਦੇਵੇ ਆਪਣਾ ਹਿੰਦੂਤਾ ਕਰਕੇ।
ਕਿਉਂ ਨਾ ਕਿਉਂ ਨਾ ਬੋਲਾਂ ਮੈਂ, ਕਿਉਂ ਨਾ ਬੋਲਾਂ? ਮੇਰਾ ਰੋਸ਼ ਮੋਦੀ ਜੀ ਨਾਲ ਹੈ, ਮੇਰਾ ਬਿੱਟੂ ਜੀ ਨਾਲ ਰੋਸ਼ ਨਹੀਂ, ਮੇਰਾ ਰੋਸ਼ ਹੀ ਮੋਦੀ ਜੀ ਨਾਲ ਹੈ। ਬੱਚੇ ਨੇ ਆਪਣੇ ਵੱਡੇ ਭਰਾ ਨਾਲ ਰੋਸ਼ ਕਰਨਾ, ਮੈਂ ਕਰ ਰਿਹਾ।
ਛੋਟਾ ਭਰਾ ਵੱਡੇ ਭਰਾ ਨੂੰ ਰੋਸ਼ ਕਰ ਰਿਹਾ ਵੀ ਮੈਂ ਰੋਸ਼ ਕਰ ਰਿਹਾ ਕਿ ਤੁਸੀਂ
ਫਿਰ ਉਹ ਅਜੇ ਤੱਕ ਤੁਸੀਂ ਕੋਈ ਉਹ ਨਹੀਂ ਕੀਤਾ। ਜਾਂ ਕੱਲ੍ਹ ਗੱਲ ਕਰ ਲਈਏ ਤਾਂ ਇੱਕ ਪਾਰਟੀ ਦੇ ਲੀਡਰ ਦੇ ਵੱਲੋਂ ਹਿੰਦੂਆਂ ਦੇ ਉੱਤੇ ਟਿੱਪਣੀ ਕੀਤੀ ਗਈ ਹੈ, ਚਰਚਾਵਾਂ ਦੇ ਵਿੱਚ ਇੰਨੀ ਆ ਚੁੱਕੀ, ਵੀਡੀਓ ਵਾਇਰਲ ਹੋ ਚੁੱਕੀ ਹੈ, ਤੁਸੀਂ ਉਹਦੇ ਤੇ ਕਿਉਂ ਨਹੀਂ ਕੋਈ ਵਿਰੋਧ ਕੀਤਾ ਹਜੇ ਤੱਕ?
ਕਿਆ ਪਤਾ ਕਿਆ ਕਿਆ ਪਤਾ ਅਸੀਂ ਲੋਕਾਂ ਨੇ ਪ੍ਰੋਪਰ ਤਿਆਰੀ ਕੀਤੀ ਹੋਵੇ, ਉਹਦੇ ਖਿਲਾਫ ਕੀ ਕਾਰਵਾਈ ਕਰਾਣੀ ਹੈ, ਦੱਸ ਕੇ ਤਾਂ ਨਹੀਂ ਹੋਣੀ ਨਾ ਸਾਰਾ।
ਹਜੇ ਤੱਕ ਬੋਲੇ ਨਹੀਂ ਉਹਦੇ ਬਾਰੇ।
ਅੱਜ ਤੱਕ ਜਿੰਨੇ ਵੀ ਅੱਜ ਤੱਕ ਜਿੰਨੇ ਵੀ ਮੁਕੱਦਮੇ ਕਰਾਏ ਆ, ਜ਼ਿਆਦਾਤਰ ਬੱਚੇ ludhiana ਸ਼ਹਿਰ ਦੇ ਵਿੱਚ ਕੀ ਪੰਜਾਬ ਦੇ ਵਿੱਚ ਸ਼ਿਵ ਸੈਨਾ ਪੰਜਾਬ ਦੁਆਰਾ ਕਰਾਏ ਹੋਣੇ ਬੇਅਦਬੀ ਦੇ। ਇਹ ਨਾ ਗੱਲ ਕਰੋ, ਸਵਾਲ ਨਾ ਕਰੋ।
ਨਹੀਂ, ਉਹ ਨਹੀਂ ਮੈਂ ਗੱਲ ਕਰ ਰਿਹਾ, ਮੈਂ ਇਹ ਗੱਲ ਕਰ ਰਿਹਾ ਵੀ ਹਜੇ ਤੱਕ ਅੱਗੇ ਜਦੋਂ ਕਰਾਉਣ ਜਾਂਦੇ ਹੋ ਤਾਂ ਪਹਿਲਾਂ ਬੋਲਦੇ ਹੋ, ਤੇ ਐਤਕੀ ਹਜੇ ਤੱਕ ਕੋਈ ਵੀ ਜਵਾਬ, ਕੋਈ ਵੀ ਟਿੱਪਣੀ ਦਿੱਤੀ ਗਈ ਜੀ?
ਹਰ ਗੱਲ ਨੂੰ ਹਰ ਗੱਲ ਬੋਲ ਕੇ ਨਹੀਂ ਹੁੰਦਾ, ਕਾਰਵਾਈ ਕੰਮ ਹੋਣਾ ਚਾਹੀਦਾ, ਕੰਮ ਹੋਣਾ ਚਾਹੀਦਾ, ਕਾਰਵਾਈ ਹੋਣੀ ਚਾਹੀਦੀ ਹੈ। ਇਹ ਨਹੀਂ ਵੀ ਰੋਲਾ ਪਾ ਦਈਏ ਮੁੜ ਕੇ ਕੰਮ ਨਾ ਹੋਵੇ, ਇਹ ਨਾ ਹੋਵੇ ਰੋਲਾ ਪਾ ਦਿਓ ਮੁੜ ਕੇ ਪਿੱਛੇ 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 ਬੈਕਡੋਰ ਤੇ ਸੌਦਾ ਹੋਇਆ ਹੋਵੇ, ਇਹ ਕੰਮ ਨਹੀਂ ਹੈਗਾ ਸਾਡੇ ਕੋਲੋਂ। ਗੱਲ ਸਿੱਧੀ ਗੱਲ ਹੈ, ਪੰਜਾਬੀ ਹਿੰਦੂ ਨੇ ਆਪਣਾ ਹੱਕ ਮੰਗਿਆ ਤੇ ਇਤਰਾਜ਼ ਕਿਉਂ?
ਠੀਕ ਹੈ। ਮੈਂ ਇੱਕ ਹੋਰ ਗੱਲ ਕਰਨਾ ਚਾਹਾਂਗਾ, ਸੰਗਠਨ ਦੇ ਵਿੱਚ ਤੁਸੀਂ ਵੀ ਹੈਗੇ ਹੋ ਸੰਗਠਨ 'ਚ, ਪਹਿਲਾਂ ਤਾਂ ਨਾਮ ਕੀ ਤੁਹਾਡਾ?
ਮੇਰਾ ਵਿਨੀਤ ਦੁਆ ਜੀ।
ਤੁਹਾਡੀ ਵੋਟ ਬਣੀ ਹੈ ਜਾਂ ਅਪਲਾਈ ਕੀਤੀ ਗਈ ਹੈ?
ਬਣ ਗਈ ਜੀ, ਬਣ ਗਈ, ਬਣ ਚੁੱਕੀ ਅਠਾਰਾਂ ਸਾਲ।
ਬਣ ਚੁੱਕੀ ਹੈ। ਕਿੰਨੇ ਚਿਰ ਤੋਂ ਹੋ ਗਏ ਤੁਹਾਨੂੰ?
ਮੈਨੂੰ ਸਾਲ ਹੀ ਹੋਇਆ ਜੀ।
ਸਾਲ ਹੋਇਆ। ਉਹ ਨਹੀਂ, ਉਮਰ ਕਿੰਨੀ ਹੋ ਗਈ?
ਨਹੀਂ, ਉਮਰ ਤਾਂ ਮੇਰੀ ਅਠਾਰਾਂ ਸਾਲ ਹੈ ਜੀ।
ਅਠਾਰਾਂ ਸਾਲ ਦੀ ਹੋ ਗਈ, ਵੋਟ ਬਣ ਚੁੱਕੀ। ਵੋਟ ਪਾਉਣ ਦੇ ਬਾਅਦ ਪਹਿਲਾਂ ਤਾਂ ਵੋਟ ਕਿਹਨੂੰ ਪਾਉਣਾ ਚਾਹੋਗੇ?
ਜਿਹੜਾ ਮੇਰੇ ਹਿੰਦੂ ਇਤਿਹਾਸ ਦੀ ਗੱਲ ਕਰੇਗਾ ਜੀ, ਜਿਹੜਾ ਹਿੰਦੂ ਹੱਕ ਦੀ ਗੱਲ ਕਰੇਗਾ। ਕਿਸੇ ਨੇ ਕੀਤੀ ਨਹੀਂ ਪਰ ਹਾਲੇ ਤੱਕ। ਸੋਚਾ ਜੇ ਪਿਆ, ਸੋਚ ਰਿਹਾ, ਸੋਚ ਰਿਹਾ, ਸੁਣੋ ਨਾ।
ਨਹੀਂ ਪਰ
ਮੇਰੇ ਤੇ ਦੇਖੋ ਗਊ ਅਵਸ਼ੇਸ਼ ਮਿਲਦੇ ਆ, ਗਊ ਮਾਂ ਦਾ ਸਿਰ ਵੱਢਿਆ ਮਿਲਦਾ, ਕਿੱਥੇ ਲੱਤਾਂ ਵੱਢੀਆਂ ਮਿਲਦੀਆਂ। ਇੱਕ ਸਾਲ ਦੇ ਵਿੱਚ, ਸਾਲ ਦੀ ਗੱਲ ਕਰਾਂ ਨਾ ਮੈਂ, ਚਾਰ ਵਾਰੀ ਗਊ ਮਾਤਾ ਦੇ ਅੰਸ਼ ਮਿਲ ਗਏ। ਕਿਹੜਾ ਸੰਤਰੀ ਬੋਲਿਆ, ਕਿਹੜਾ ਮੰਤਰੀ ਬੋਲਿਆ? ਇੱਕ ਸਾਲ ਦੇ ਵਿੱਚ ਬਾਰਾਂ ਗਊਆਂ ਦੇ ਟਰੱਕ ਫੜੇ ਗਏ, ਕਿਹੜਾ ਸੰਤਰੀ ਬੋਲਿਆ, ਕਿਹੜਾ ਮੰਤਰੀ ਬੋਲਿਆ? ਸੱਤ ਸੌ ਇਕਿਆਸੀ ਕਰੋੜ ਦਾ ਪੈਕੇਜ ਹਿੰਦੂਆਂ ਦੇ ਪਰਿਵਾਰ ਨੂੰ ਨਹੀਂ ਮਿਲਿਆ, ਪੈਂਤੀ ਹਜ਼ਾਰ ਹਿੰਦੂ ਲਿਸਟ ਜਾਰੀ ਨਹੀਂ ਹੋਈ। ਕਿਹੜਾ ਬੋਲਿਆ, ਕਿਹੜਾ ਸੰਤਰੀ ਮੰਤਰੀ ਨੇ ਆ ਕੇ ਬੋਲਿਆ? ਕਦੋਂ ਮੇਰੇ ਪ੍ਰਧਾਨ ਮੰਤਰੀ narendra modi ਜੀ ਨੇ ਆ ਕੇ ਉਸ ਸਟੇਜ ਤੋਂ ਕਿਹਾ, ਇਹ ਪੰਜਾਬ ਹੈ, ਇਹ ਮੇਰਾ ਸੂਬਾ ਹੈ, ਗੁਰੂਆਂ ਪੀਰਾਂ ਦੀ ਧਰਤੀ ਹੈ, ਇੱਥੇ ਜਿਹੜਾ ਹਿੰਦੂ ਮਰਿਆ ਮੈਂ ਉਹਨੂੰ ਵੀ ਮੁਆਵਜ਼ਾ ਖੁਦ ਦੇਵਾਂਗਾ। ਕਦੋਂ ਬੋਲੇ, ਕਦੋਂ ਬੋਲੇ ਇਹ ਚੀਜ਼ਾਂ?
ਤੇ ਫਿਰ ਤੁਸੀਂ ਕਿਉਂ ਸਮਰਥਨ ਲਾਂਦੀ ਸ਼ਿਵ ਸੈਨਾ ਪੰਜਾਬ?
ਕਿਦੋਂ?
ਕਦੋਂ ਸਮਰਥਨ ਲਾਂਦੀ ਹੈ ਜੋ ਰਾਮ ਕੋ ਲਾਏ ਹਮ ਉਨਕੋ ਲਾਏਂਗੇ?
ਤੇ ਮੇਰੇ ਪ੍ਰਭੂ, ਮੇਰੇ ਪ੍ਰਭੂ ਦਾ ਘਰ ਬਣਾਇਆ ਨਾ, ਘਰ ਬਣਾਇਆ ਨਾ।
ਜਾਂ ਸਿਰਫ ਸਮੇਂ ਦੀ ਰਾਜਨੀਤੀ ਹੈ? ਸਮੇਂ ਦੀ ਰਾਜਨੀਤੀ ਹੈ।
ਨਹੀਂ, ਸਮੇਂ ਦੀ ਰਾਜਨੀਤੀ ਨਹੀਂ, ਇਹ ਗੱਲ ਨਾ ਕਰੋ। ਜਿੱਦਣ ਮੈਂ ਗਲਤ ਹੋਊਂਗਾ ਤੁਸੀਂ ਮੇਰਾ ਵਿਰੋਧ ਵੀ ਕਰੋਗੇ। ਜ਼ਰੂਰੀ ਨਹੀਂ ਕਿ ਹਰ ਇੱਕ ਬੰਦਾ ਹਰ ਇੱਕ ਜਗ੍ਹਾ ਸਹੀ ਹੁੰਦਾ।
ਮਤਲਬ ਮੰਨਦੇ ਹੋ ਕਿਤੇ ਨਾ ਕਿਤੇ ਸ਼ਿਵ ਸੈਨਾ ਪੰਜਾਬ ਦੀ ਗਲਤ ਹੁੰਦੀ ਹੈ?
ਕਸ਼ਮੀਰ 'ਚ ਧਾਰਾ ਤਿੰਨ
ਮੈਂ ਕਦੋਂ ਕਿਹਾ? ਕਿਹੜੇ ਪਾਸੇ ਗਲਤ ਆ ਤੁਸੀਂ ਦੱਸ ਦਿਓ, ਕਿਹੜੇ ਪਾਸੇ ਅਸੀਂ ਲੋਕ ਗਲਤ ਆ ਤੁਸੀਂ ਦੱਸੋ ਨਾ, ਤੁਸੀਂ ਸਵਾਲ ਕਰ ਰਹੇ ਹੋ।
ਤੁਸੀਂ ਆਪ ਹੀ ਕਹਿ ਰਹੇ ਹੋ, ਹੁਣ ਹੀ ਕਹਿ ਰਹੇ ਹੋ ਨਾ? ਨਹੀਂ, ਹੁਣ ਕਹਿ ਰਹੇ ਹੋ, ਹੁਣ ਕਹਿ ਰਹੇ ਹੋ, ਨਹੀਂ ਹੁਣ ਕਹਿ ਰਹੇ ਹੋ ਹਮੇਸ਼ਾ।
ਕਿਹੜੇ ਪਾਸੇ? ਅਸੀਂ ਲੋਕ ਸਿਰਫ ਇੰਨਾ ਚਾਹੁੰਦੇ ਆ ਕਿ ਪੰਜਾਬ ਦਾ ਐਮਪੀ ਜਿਹੜੇ ਵੀਰ ਦੇ bjp ਸਾਰੇ ਦੇਸ਼ ਦੇ ਵਿੱਚ ਜੈ ਹਿੰਦੂ ਹਿੰਦੂ ਜੈ ਸ਼੍ਰੀ ਰਾਮ ਜੈ ਸ਼੍ਰੀ ਰਾਮ ਕਰ ਰਹੀ ਹੈ, ਔਰ ਸ਼ੰਭੂ ਬਾਰਡਰ
ਇੱਕ ਮਿੰਟ, ਇੱਕ ਮਿੰਟ, ਹੁਣ ਗੱਲ ਕਰਦੇ ਹੋ, ਹੁਣ ਗੱਲ। ਹਾਂ,
ਪੰਜਾਬ 'ਚ ਕਿਉਂ ਨਹੀਂ?
ਟੱਪਦੇ ਪੰਜਾਬ ਦੇ ਵਿੱਚ ਕਿਉਂ ਨਹੀਂ ਕਰ ਰਹੀ?
ਪੰਜਾਬ 'ਚ
ਤੇ ਫਿਰ ਉਹਦਾ ਵਿਰੋਧ ਕਿਉਂ ਨਹੀਂ ਕਰਦੇ?
ਕਰਤਾ ਰਹੇ ਆ, ਹੋਰ ਕਿਹਦਾ ਕਰ ਰਹੇ ਆ?
ਉਹਦਾ ਹੀ ਕਰ ਰਿਹਾ, ਉਹਦਾ ਹੀ ਕਰ ਰਿਹਾ ਜੀ।
ਮਤਲਬ ਇੱਕ ਪਾਸੇ
ਮੇਰਾ ਵਿਰੋਧ ਬਿਲਕੁਲ ਰਵਨੀਤ ਸਿੰਘ ਬਿੱਟੂ ਜੀ ਨਾਲ ਵੀ ਹੈ ਕਿ ਹੁਣ ਤਾਂ ਮੱਥੇ ਤੇ ਤਿਲਕ ਲਾ ਕੇ ਜੈ ਸ਼੍ਰੀ ਰਾਮ ਜੈ ਮਾਤਾ ਜੀ ਯਾਦ ਆ ਰਿਹਾ।
ਹਾਂ
ਲੇਟ ਰਹੇ ਨੇ ਮੰਦਰਾਂ ਅੱਗੇ, ਮੰਦਰ ਟੁੱਟ ਗਿਆ ਸਾਹਨੇਵਾਲ 'ਚ, ਮੰਦਰ ਟੁੱਟ ਗਿਆ ਜਗਰਾਉਂ ਦੇ ਵਿੱਚ, ਪੰਜਾਬ ਦੀ ਪੂਰੀ ਗੱਲ ਕਰ ਲਓ, ਮੰਦਰ ਟੁੱਟ ਲੁਧਿਆਣੇ ਦੇ ਸ਼ਹਿਰ ਦੇ ਵਿੱਚ ਇੰਨੀਆਂ ਫਿਲਮਾਂ ਬਣ ਗਈਆਂ, ਇੰਨਾ ਸ਼ਨੀ ਦੇਵ ਬਾਰੇ ਗਾਇਕ ਬੋਲ ਗਏ, ਉਦੋਂ ਬਿੱਟੂ ਜੀ ਦੀ ਲਾਈਵ ਨਹੀਂ ਹੋਇਆ।
ਹੂੰ
ਹੁਣ ਤਾਂ ਨਿੱਕੇ ਨਿੱਕੇ ਮੁੱਦੇ ਤੇ ਬਿੱਟੂ ਜੀ ਲਾਈਵ ਹੋ ਕੇ ਬੋਲਦੇ ਆ, ਹਿੰਦੂਓ ਮੈਂ ਤੁਹਾਡੇ ਨਾਲ ਆ, ਹਿੰਦੂਓ ਇਹ ਸਿੰਪ ਇਹ ਬੈਂਸ ਸਾਹਿਬ ਇਹ ਬੋਲੇ, congress ਤੋਂ ਉਹ ਬੋਲਦੇ ਪਏ, ਇਹਨਾਂ ਨੇ ਚੌਵੀ ਵਕੀਲ ਖੜੇ ਕੀਤੇ। ਉਹ ਤੁਸੀਂ ਵੀ ਤਾਂ ਉਸੇ ਪਾਰਟੀ ਚੋਂ ਆਏ ਹੋ, ਉਦੋਂ ਕਿਉਂ ਨਹੀਂ ਅਸਤੀਫਾ ਦਿੱਤਾ?
ਉਦੋਂ ਕਿਉਂ ਨਹੀਂ ਅਸਤੀਫਾ ਦਿੱਤਾ?
ਤਾਂ ਬਿੱਟੂ ਸਾਹਿਬ ਕਹਿੰਦੇ ਮੈਨੂੰ ਸਮਝ ਆ ਗਈ ਕਿ ਇਹ ਉੱਪਰੋਂ ਮੈਨੂੰ ਤਾਂ ਵਿਰੋਧ ਕਰਨ ਨੂੰ ਕਹਿੰਦੇ। ਬਿੱਟੂ ਸਾਹਿਬ ਇੰਨੇ ਸਮਝਦਾਰ ਨਹੀਂ ਸੀਗੇ ਕਿ ਦਸ ਸਾਲ ਮੈਨੂੰ ਸਮਝ ਨਹੀਂ ਆਈ ਕਿ ਮੈਂ congress ਚੱਲ ਕੀ ਰਿਹਾ।
ਨਹੀਂ
ਹੁਣ ਇੱਕੋ ਦਮ ਸਮਝ ਆ ਗਈ। ਐਸਾ ਕੀ ਕੀੜਾ ਮਿਲ ਗਿਆ, ਐਸਾ ਕੀ ਮਿਲ ਗਿਆ ਇੱਕੋ ਦਮ ਕਿ ਆਪਾਂ ਨੂੰ bjp ਜਾਣਾ ਪੈ ਗਿਆ?
ਤੇ ਫਿਰ ਤੁਸੀਂ ਪਹਿਲਾਂ ਜਦੋਂ ਨਾਰੇ ਲਾਉਂਦੇ ਸੀ bjp ਦੇ ਹੱਕ ਦੇ ਵਿੱਚ, ਉਦੋਂ ਤੁਹਾਨੂੰ ਨਹੀਂ ਪਤਾ ਸੀਗਾ?
ਮੈਂ bjp ਮੈਂ ਮੈਂ ਫਿਰ ਸਾਨੂੰ
ਦੋ ਗੱਲਾਂ,
ਨਹੀਂ, ਉਸ ਟਾਈਮ ਨਹੀਂ ਪਤਾ ਸੀਗਾ।
ਉਮੀਦ ਸੀ।
ਉਸ ਟਾਈਮ ਕਈ ਲੀਡਰ, ਉਸ ਟਾਈਮ ਟੰਡਨ ਸਾਹਿਬ ਕਈ ਲੀਡਰ ਗਏ ਨੇ ਜਿਹੜੇ ਦਾਗੀ ਸੀਗੇ, ਉਹ bjp 'ਚ ਜਾ ਕੇ ਚੋਲਾ ਪਾਉਂਦੇ ਹੀ ਉਹ ਸਹੀ ਹੋ ਜਾਂਦੇ ਸੀਗੇ।
ਦੋ ਗੱਲਾਂ, ਦੋ ਗੱਲਾਂ, ਦੋ ਗੱਲਾਂ, ਦੋ ਗੱਲਾਂ। ਅਗਰ ਮੇਰੀ ਗੱਲ ਮੇਰੀ ਗੱਲ ਤਾਂ ਮੇਰੀ ਗੱਲ ਤਾਂ ਸੁਣ ਲਓ, ਮੇਰੀ ਗੱਲ ਤਾਂ ਸੁਣ ਲਓ।
ਹਾਂਜੀ ਹਾਂਜੀ।
ਜਦੋਂ ਕੇਂਦਰ ਸਰਕਾਰ ਦੁਆਰਾ ਧਾਰਾ ਤਿੰਨ ਸੌ ਸੱਤਰ ਕਸ਼ਮੀਰ 'ਚ ਟੁੱਟੀ ਗਈ, ਬਹੁਤ ਵਧੀਆ ਕੰਮ ਕੀਤਾ, ਅਸੀਂ ਲੋਕਾਂ ਨੇ ਉਹਨਾਂ ਦਾ ਸਵਾਗਤ ਕੀਤਾ। ਜਦੋਂ ਮੇਰੇ ਪ੍ਰਭੂ ਸ਼੍ਰੀ ਰਾਮ ਜੀ ਦਾ ਘਰ ਬਣਾਇਆ ਅਯੋਧਿਆ ਦੇ ਵਿੱਚ, ਜਿਹੜਾ ਸਾਡੇ ਸ਼੍ਰੀ ਰਾਮ ਭਗਤਾਂ ਦਾ ਸੁਪਨਾ ਸੀਗਾ, ਅਸੀਂ ਸਾਰੇ ਨੇ ਮੋਦੀ ਸਰਕਾਰ ਦਾ ਸਵਾਗਤ ਕੀਤਾ, ਜੈ ਸ਼੍ਰੀ ਰਾਮ ਯਾਤਰਾ ਕੱਢੀ, ਠੀਕ ਹੈ। ਜਦੋਂ ਬਨਾਰਸ ਦਾ ਕੋਰੀਡੋਰ ਕੀਤਾ ਗਿਆ, ਸੌਂਦਰਯਕਰਨ ਕੀਤਾ ਗਿਆ, ਅਸੀਂ ਸਾਰੇ ਹਿੰਦੂ ਸਮਾਜ ਦੇ, ਅਸੀਂ ਸ਼ਿਵ ਸੈਨਾ ਪੰਜਾਬ ਨੇ ਉਹਨਾਂ ਲੋਕਾਂ ਦਾ, ਮੋਦੀ ਜੀ ਦਾ ਸਵਾਗਤ ਕੀਤਾ। ਜਿਹੜਾ ਕੰਮ ਸਵਾਗਤ ਵਾਲਾ ਤਾਂ ਸਵਾਗਤ ਕਰਾਂਗੇ ਨਾ, ਜਿਹੜਾ ਕੰਮ ਚੰਗਾ ਉਹਨੂੰ ਚੰਗਾ ਕਹਾਂਗੇ ਨਾ, ਜਿਹੜਾ ਕੰਮ ਮਾੜਾ ਹੈ ਤਾਂ ਉਹਨੂੰ ਮਾੜਾ ਕਹਾਂਗੇ ਨਾ। ਅਗਰ ਮੈਂ ਫਿਰ ਤੁਹਾਨੂੰ ਫਿਰ ਕਹਿ ਰਿਹਾ, ਬਿੱਟੂ ਜੀ ਇੱਕ ਵੀਡੀਓ ਆਡੀਓ ਵਾਇਰਲ ਹੁੰਦੀ ਪਈ ਹੈ ਬੈਂਸ ਸਾਹਿਬ ਦੇ ਨਾਲ, ਕੀ ਕਹਿ ਰਹੇ ਨੇ? ਟੇਢੀ ਮੇਢੀ ਪੱਗ ਬੰਨ੍ਹ ਕੇ ਦਿੱਲੀ ਚਲੇ ਜਾਓ, ਮੋਦੀ ਜੀ ਕੋਲ ਚਲੇ ਜਾਓ, ਐ ਰਲ ਕੇ ਜੱਫੀਆਂ ਪਾਉਂਦੇ ਇੱਦਾਂ ਇੱਦਾਂ ਇੱਦਾਂ।
ਉਹ ਤਾਂ ਕਹਿੰਦੇ ਵੀ ਮੇਰੀ ਆਡੀਓ ਨਹੀਂ ਹੈਗੀ, ਮੇਰੀ ਉਹ ਕੀਤੀ ਡਬ ਕੀਤੀ ਹੋਈ ਹੈ।
ਉਹ ਚਲੋ ਉਹਦੀ ਫਿਰ ਪਰਚਾ ਦਰਜ ਕਰਾ ਦੇਣਾ ਚਾਹੀਦਾ ਸੀ ਨਾ ਉਹਨਾਂ ਨੂੰ, ਬੈਂਸ ਤੇ ਪਰਚਾ ਦਰਜ ਕਰਾਉਣਾ ਚਾਹੀਦਾ ਸੀਗਾ, ਇੱਦਾਂ ਨਹੀਂ ਹੁੰਦਾ। ਕਹਿੰਦੇ ਟੇਢੀ ਮੇਢੀ ਪੱਗ ਬੰਨ੍ਹ ਕੇ, ਮੈਂ ਵੀ ਨਾ ਕੱਲ੍ਹ ਦਾ ਪੱਗ ਬੰਨ੍ਹ ਕੇ ਬੈਠਾ, ਹੁਣੀ ਲਾਈ ਹੈ ਵੀ ਸ਼ਾਇਦ ਮੈਂ ਵੀ ਭਗਵਾ ਕੁੜਤਾ ਪਜਾਮਾ ਪਾ, ਤਿਲਕ ਲਾ, ਦਸ ਸਾਲ ਤੋਂ ਇੱਕੋ ਗੱਲ ਕਰ ਰਿਹਾ, ਪੰਜਾਬ ਦਾ ਮੁੱਖ ਮੰਤਰੀ ਹਿੰਦੂ ਕਿਉਂ ਨਹੀਂ, ਪੰਜਾਬ 'ਚ ਹਿੰਦੂਆਂ ਨੂੰ ਉਹਦਾ ਹੱਕ ਮਿਲਣਾ ਚਾਹੀਦਾ। ਵੀ ਮੈਂ ਸੋਚੀ ਜਾਂਦਾ ਮੋਦੀ ਜੀ ਮੇਰੀ ਗੱਲ ਕਿਉਂ ਨਹੀਂ ਸੁਣਦੇ ਪਏ, ਮੋਦੀ ਜੀ ਸਾਡੀ ਗੱਲ ਕਿਉਂ ਨਹੀਂ ਸੁਣਦੇ, ਮੋਦੀ ਜੀ ਪੰਜਾਬੀ ਹਿੰਦੂ ਦੀ ਆਵਾਜ਼ ਕਿਉਂ ਨਹੀਂ ਸੁਣਦੇ ਪਏ। ਮੈਨੂੰ ਤਾਂ ਮੋਦ ਬਿੱਟੂ ਜੀ ਦੀ ਆਡੀਓ ਤੋਂ ਪਤਾ ਲੱਗਿਆ ਵੀ ਉੱਪਰ ਤਾਂ ਗੱਲ ਸੁਣੀ ਜਾਂਦੀ ਹੈ, ਪੱਗ ਬੰਨੀ ਹੋਵੇ ਚਾਹੇ ਨਕਲੀ ਬੰਨੀ ਹੋਵੇ ਚਾਹੇ ਟੇਢੀ ਮੇਢੀ ਬੰਨੀ ਹੋਵੇ, ਤਾਂ ਗੱਲ ਸੁਣਾਈ ਦਿੱਤੀ ਜਾਂਦੀ ਹੈ। ਤੇ ਮੈਂ ਵੀ ਹੁਣ ਕੁਝ ਦਿਨਾਂ ਦੇ ਆਉਣ ਵਾਲੇ ਦਿਨਾਂ ਦੇ ਵਿੱਚ ਪੱਗ ਬੰਨ੍ਹ ਕੇ ਪੱਗ ਬੰਨ੍ਹ ਕੇ ਦਿੱਲੀ ਜਾਊਂਗਾ।
ਮਤਲਬ ਪੱਗ ਬੰਨ੍ਹ ਕੇ ਜਾਓਗੇ? ਮਤਲਬ ਭਾਗਵਾ ਜਿਹੜੀ ਭਾਜਪਾ ਦੀ ਗੱਲ ਕਰ ਲਈਏ, ਉਹ ਉਹ ਭਗਵੇ ਦੇ ਨਾਲ ਸਿਰਫ ਦਿਖਾਵਾ ਕਰਦੀ ਹੈ ਰਾਜਨੀਤੀ।
ਨਹੀਂ, ਪੰਜਾਬ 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 ਮੈਂ ਮੇਰੀ ਗੱਲ ਕਰ ਮੇਰੀ ਗੱਲ ਮੇਰੀ ਗੱਲ ਗੱਲ ਸਮਝੋ ਨਾ।
ਅਸਲੀ ਪੰਜਾਬ ਪੰਜਾਬ 'ਚ ਆ ਕੇ ਪੰਜਾਬ 'ਚ ਆ ਕੇ ਜਿਹੜੀ ਹੈ ਸਿਰਫ ਪਗੜੀ ਦੀ ਰਾਜਨੀਤੀ, ਬਾਹਰ ਜਾ ਕੇ ਭਗਵੇ ਦੀ ਰਾਜਨੀਤੀ, ਦੋ ਰਾਜਨੀਤੀ ਕਰ ਰਹੀ ਭਾਜਪਾ।
ਲੋਕ ਚਾਹੁੰਦੇ ਸੀਗੇ ਵੀ ludhiana ਤੋਂ ਪ੍ਰਵੀਨ ਬਾਂਸਲ ਜੀ, ਜੀਵਨ ਗੁਪਤਾ ਜੀ, ਜਤਿੰਦਰ ਮਿੱਤਲ ਜੀ, ਗੁਰਦੇਵ ਦੇਬੀ ਜੀ, ਵੀ ਸ਼ਾਇਦ ਇਹਨਾਂ 'ਚ ਕੋਈ ਉਮੀਦਵਾਰ ਉਤਾਰਿਆ ਜਾਂਦਾ ਤਾਂ ਅਸੀਂ ਖੁੱਲ੍ਹ ਕੇ ਸਮਰਥਨ ਕਰਦੇ। ਮੈਂ ਵੀ ਖੁੱਲ੍ਹ ਕੇ ਸਮਰਥਨ ਕਰਦਾ, ਮੇਰੀ ਟੀਮ ਵੀ ਕਰਦੀ, ਸਾਰਾ ludhiana ਹਿੰਦੂਤਵ ਸਮਰਥਨ ਕਰਦਾ। ਪਰ ਉਤਾਰਿਆ ਕਿਹਨੂੰ ਗਿਆ? ਜਿਹਨੇ ludhiana ਦਾ ਇੱਕ ਡੱਕਾ ਨਹੀਂ ਤੋੜਿਆ, ਇੱਕ ਰੁਪਏ ਦਾ ਵਿਕਾਸ ਨਹੀਂ ਕਰਾਇਆ। ਜਦੋਂ ਲੁਧਿਆਣੇ ਨੂੰ ਲੋੜ ਸੀਗੀ ਤਾਂ ਆਪਾਂ ਚੰਡੀਗੜ੍ਹ ਬੈਠੇ ਹੁੰਦੇ ਸੀ, ਦਿੱਲੀ ਬੈਠੇ ਹੁੰਦੇ ਸੀ, ਫੋਨ ਆਪਣਾ ਬੰਦ ਹੁੰਦਾ ਸੀਗਾ। ਉਸ ਵਿਅਕਤੀ ਨੂੰ ਵੋਟ ਪਾਈਏ? ਦੱਸੋ ਨਾ ਮੇਰੀ ਗੱਲ। ਮੈਂ ਫਿਰ ਕਹਿਣਾ ਚਾਹਾਂਗਾ ਤੁਹਾਡੇ ਚੈਨਲ ਦੇ ਰਾਹੀਂ ਦੇ ਤੇ ਅਗਰ ਤੁਹਾਡਾ ਮਨ ਕਰਦਾ ਵੀ ਮੈਂ ਹਿੰਦੂ ਨੂੰ ਵੋਟ ਪਾਵਾਂ ਤਾਂ ਅਸ਼ੋਕ ਪ੍ਰੈਸ਼ਰ ਪੱਪੀ ਜੀ ਨੂੰ ਵੋਟ ਕਿਉਂ ਨਾ ਪਾਈ ਜਾਵੇ? ਅਗਰ ਦਿਲ ਕਰਦਾ ਵੀ ਮੈਂ ਸਿੱਖ ਕੈਂਡੀਡੇਟ ਨੂੰ ਵੋਟ ਪਾਣੀ ਹੈ, ਫਿਰ ਰਾਜਾ ਅਮਰਿੰਦਰ ਸਿੰਘ ਨੂੰ ਵੋਟ ਕਿਉਂ ਨਾ ਪਾਈ ਜਾਵੇ?
ਤੇ ਅਕਾਲੀ ਦਲ ਤੋਂ ਉਹ ਵੀ ਤਾਂ ਖੜੇ ਹੋਏ ਨੇ, ਆਪਣੇ ਢਿੱਲੋਂ ਸਾਹਿਬ ਵੀ ਤਾਂ ਖੜੇ ਹੋਏ ਨੇ ਅਕਾਲੀ ਦਲ ਤੋਂ, ਉਹ ਵੀ ਸਿੱਖ ਨੇ ਔਰ ਵਧੀਆ ਅਕਸ ਦੇ ਬੰਦੇ ਨੇ ਕਿਹਾ ਜਾ ਰਿਹਾ।
ਜਿਹਦਾ ਦਿਲ ਕਰੂਗਾ, ਮੈਂ ਤਾਂ ਕਿਹਾ ਨਾ, ਮੈਂ ਤਾਂ ਉਦਾਹਰਨ ਦਿੱਤੀ ਹੈ ਨਾ, ਜਿਹਦਾ ਦਿਲ ਕਰੂਗਾ ਢਿੱਲੋਂ ਸਾਹਿਬ ਨੂੰ ਵੀ ਵੋਟ ਪਾ ਦੂਗਾ।
ਹੂੰ।
ਮੈਂ ਤਾਂ ਗੱਲ ਕੀਤੀ ਜਿਹਦਾ ਜਿਹਦਾ ਮੈਂ ਮੈਂ ਤਾਂ ਬਿਲਕੁਲ ਸਾਫ਼ ਕਹਿਣਾ, ਅਗਰ ਭਾਜਪਾ ਨੇ ਇੱਥੋਂ ludhiana ਤੋਂ ਕੈਂਡੀਡੇਟ ਪ੍ਰਵੀਨ ਬਾਂਸਲ ਜਾਂ ਜੀਵਨ ਗੁਪਤਾ ਜੀ ਨੂੰ, ਗੁਰਦੇਵ ਦੇਵੀ ਜੀ, ਜਤਿੰਦਰ ਮਿੱਤਲ ਜੀ ਨੂੰ, ਅਨਿਲ ਸਰੀਨ ਜੀ ਨੂੰ, ਕਿਸੇ ਨੂੰ ਉਤਾਰਿਆ ਹੁੰਦਾ ਤਾਂ ਸ਼ਿਵ ਸੈਨਾ ਪੰਜਾਬ ਖੁੱਲ੍ਹ ਕੇ ਤਨ
ਜਿਹਦਾ ਜਿਹਦਾ ਦਿਲ ਕਰੂਗਾ। ਸ਼ਿਵ ਸੈਨਾ ਪੰਜਾਬ ਦਾ ਦਿਲ ਕੀ ਕਰਦਾ ਹੈ?
ਖੁੱਲ ਕੇ ਸਪੋਰਟ।
ਮਨ ਧਨ ਦੇ ਨਾਲ ਖੁੱਲ੍ਹ ਕੇ ਸਮਰਥਨ ਕਰਦੀ। ਜੈਕਾਰਾ ਵੀਰ ਬਜਰੰਗੇ, ਹਰ ਹਰ
ਹੁਣ ਫਿਲਹਾਲ ਸ਼ਿਵ ਸੈਨਾ ਪੰਜਾਬ ਦਾ ਕਿਸੇ ਨੂੰ ਸਮਰਥਨ ਨਹੀਂਗਾ, ਖੁੱਲ੍ਹ ਕੇ ਕਿਸੇ ਨੂੰ ਪੰਜਾਬ ਨੂੰ ਸਮਰਥਨ ਨਹੀਂ ਦਊਂਗੇ।
ਬਿਲਕੁਲ ਕਹਿ ਤੇ ਰਹੇ, ਸਾਡੇ ਮੂੰਹ 'ਚ ਤਾਂ ਕੋਹੜ ਕਿਰਲੀ ਹੈ ਨਾ।
ਅੱਛਾ,
ਅਸੀਂ ਬਿੱਟੂ ਜੀ ਨੂੰ ਵੋਟ ਪਾਉਂਦੇ ਹਾਂ ਤਾਂ ਸਾਡੇ ਮੂੰਹ ਦੇ ਅੰਦਰ ਜ਼ਹਿਰ ਚਲ ਜਾਣਾ, ਕੋਹੜ ਕਿਰਲੀ ਖਾਧੀ ਨੂੰ ਮਤਲਬ ਜ਼ਹਿਰ ਚਲਾ ਗਿਆ, ਬਾਹਰ ਕੱਢਦੇ ਬਾਹਰ ਵੀ ਤਾਂ ਜ਼ਹਿਰ ਹੀ ਹੈ ਨਾ।
ਬਾਹਰ ਮਤਲਬ ਜ਼ਹਿਰ ਫਿਰ ਨੁਕਸਾਨ ਕਿਉਂ ਹੋਊਗਾ ਜੇ ਨਹੀਂ ਵੋਟ ਪਾਓਗੇ ਤੁਸੀਂ?
ਨੁਕਸਾਨ ਸਾਰੇ ludhiana ਦਾ। ਦਸ ਦਸ ਸਾਲ ਪਹਿਲਾਂ ਵਿਕਾਸ ਨਹੀਂ ਹੋਇਆ ਤਾਂ ਹੋਰ ਨਹੀਂ ਵਿਕਾਸ ਹੋਣਾ।
ਕਿੱਦਾਂ ਲੋਕ ludhiana ਦਾ ਨੁਕਸਾਨ ਕਿੱਦਾਂ ਹੋਊਗਾ?
ਪੰਜ ਸਾਲ ਹੋਰ ਵਿਕਾਸ ਨਹੀਂ ਹੋਣਾ।
ਉਹਨਾਂ ਜਾ ਕੇ ਦਿੱਲੀ ਬਹਿ ਜਾਣਾ, ਉਹਦੀ ਆਡੀਓ ਸੁਣੋ ਤੁਸੀਂ ਬੈਂਸਾਂ ਵਾਲੀ, ਉਹ ਕਹਿੰਦਾ ਮੈਂ ਤਾਂ ਜਾ ਕੇ ਦਿੱਲੀ ਬਹਿ ਜਾਣਾ, ਤੁਸੀਂ ਸੰਭਾਲਣਾ, ਤੁਸੀਂ ਟਿਕਟਾਂ ਵੇਚਣੀਆਂ।
ਅੱਛਾ,
ਸਮਝੋ ਨਾ, ਬਾਹਰ ਬਾਅਦ 'ਚ ਕਿਹੜਾ ਵਿਕਾਸ ਹੋਣਾ।
ਤੇ ਫਿਰ ਮੈਂ ਬ- ਫੇਰ ਉਹੀ ਗੱਲ ਕਹਿਣੀ ਚਾਹੂੰਗਾ, ਫਿਰ ਤੁਸੀਂ ਇੰਨਾ ਜੇ ਅੱਕੇ ਹੋਏ ਹੋ, ਤੁਹਾਡੇ ਕੋਲ ਮੁੱਦੇ ਵੀ ਹੈਗੇ ਪੰਜਾਬ ਦੇ, ਸਭ ਕੁਝ ਹੈਗਾ, ਤੁਸੀਂ ਆਪਣਾ ਕੈਂਡੀਡੇਟ ਕਿਉਂ ਨਹੀਂ ਉਤਾਰਦੇ? ਹਮੇਸ਼ਾ ਸਿਰਫ ਕਹਿੰਦੇ ਕਿਉਂ ਜਦੋਂ ਚੋਣ ਖਤਮ ਹੋਣ ਵਾਲੀ ਨੇ?
ਬਿਲਕੁਲ ਤਿਆਰੀ ਤਿਆਰੀ ਦੋ ਹਜ਼ਾਰ ਸਤਾਈ, ਦੋ ਹਜ਼ਾਰ ਸਤਾਈ ਮੇਰੀ ਔਕਾਤ ਨਹੀਂ, ਮੇਰੀ ਔਕਾਤ ਨਹੀਂ, ਸਾਡੀ ਔਕਾਤ ਨਹੀਂ ਅਸੀਂ lok sabha ਦੇ ਚੁਣਾਵ ਲੜ ਸਕੀਏ।
ਹੁਣ ਤਾਂ ਕੱਲ ਨੂੰ ਤਾਂ ਪਰਸੋਂ ਤਾਂ ਵੋਟਾਂ ਪੈਣਗੀਆਂ ਨੇ ਜੀ।
ਵਿਧਾਨ ਸਭਾ ਦੀ ਤਿਆਰੀ ਕਰ ਰਹੇ ਹਾਂ, ਦੋ ਹਜ਼ਾਰ ਸਤਾਈ ਨੂੰ ਆਵਾਂਗੇ, ਗੱਜ ਵੱਜ ਕੇ ਆਵਾਂਗੇ। ਜੈਕਾਰਾ ਵੀਰ ਬਜਰੰਗੇ, ਹਰ ਹਰ ਮਹਾਦੇਵ।
ਸੋ ਇਹ ਸੀਗੇ ਸਾਡੇ ਨਾਲ ਰਾਜੀਵ ਟੰਡਨ ਜੀ, ਜਿਨ੍ਹਾਂ ਵੱਲੋਂ ਕਿਹਾ- ਸਿੱਧੇ ਤੌਰ ਦੇ ਉੱਤੇ ਕਿਹਾ ਗਿਆ ਵੀ ਆਉਣ ਵਾਲੇ ਟਾਈਮ ਦੇ ਵਿੱਚ ਤਾਂ ਜੋ ਜ਼ਰੂਰ ਜਿਹੜਾ ਆ ਆਪਣੇ ਕੈਂਡੀਡੇਟ ਉਤਾਰੇ ਜਾਣਗੇ, ਪਰ ਕਿਤੇ ਨਾ ਕਿਤੇ ਭਾਜਪਾ ਦੀ ਗੱਲ ਕਰ ਲਈਏ ਜਾਂ ਰਵਨੀਤ ਸਿੰਘ ਬਿੱਟੂ ਦੀ ਗੱਲ ਕਰ ਲਈਏ, ਉਹਨਾਂ ਦੇ ਨਾਲ ਵੀ ਹੈ ਸਿੱਧੇ ਤੌਰ ਦੇ ਉੱਤੇ ਜਿਹੜੀ ਹੈ ਇਹਨਾਂ ਵੱਲੋਂ ਨਾਰਾਜ਼ਗੀ ਜ਼ਾਹਿਰ ਕੀਤੀ ਗਈ ਹੈ। ਹਾਲਾਂਕਿ ਜੇ ਗੱਲ ਕਰੀਏ ਤਾਂ narendra modi ਦੀ ਫੋਟੋ ਜਿਹੜੀ ਹੈ, ਪ੍ਰਧਾਨ ਮੰਤਰੀ ਦੀ ਫੋਟੋ ਵੀ ਜਿਹੜੀ ਹੈ ਅ, ਦਫ਼ਤਰ ਦੇ ਵਿੱਚ ਲਾਈ ਹੋਈ ਹੈ। ਹੁਣ ਕਾਰਨ ਕੀ ਹੈ, ਅੰਦਰੋਂ ਰਾਜਨੀਤੀ ਕੀ ਚੱਲ ਰਹੀ ਹੈ, ਕੀ ਅ, ਮਨ ਦੀ ਤਮੰਨਾ ਹੈ, ਪਰ ਇਹ ਤਾਂ ਹੁਣ ਆਉਣ ਵਾਲਾ ਸਮੇਂ ਦੱਸੇਗਾ। ਪਰ ਕਿਤੇ ਨਾ ਕਿਤੇ ਸਾਨੂੰ ਖੁਦ ਨੂੰ ਜਾਗਣਾ ਚਾਹੀਦਾ ਹੈ ਔਰ prime uday ਦੀ ਸਪੈਸ਼ਲ ਇੱਕ ਜਿਹੜੀ ਹੈ ਗੁਹਾਰ ਹੈ ਸਭ ਨੂੰ ਵੀ ਖੁਦ ਜਾਗੀਏ, ਆਪਣੀ ਵੋਟ ਪ੍ਰਤੀ ਜਾਗਰੂਕ ਹੋਈਏ, ਚਾਹੇ ਸਾਨੂੰ ਕਿਸੇ ਨਾਲ ਨਾਰਾਜ਼ਗੀ ਹੈ, ਚਾਹੇ ਕੁਝ ਵੀ ਹੈ, ਪਰ ਵੋਟ ਪਾਉਣ ਜ਼ਰੂਰ ਜਾਈਏ, ਕਿਉਂਕਿ ਵੋਟ ਇੱਕ ਐਸਾ ਤੰਤਰ ਜਿਹੜਾ ਸੰਵਿਧਾਨ ਵੱਲੋਂ ਸਾਨੂੰ ਮਿਲਿਆ ਹੋਇਆ, ਐਸੀ ਸ਼ਕਤੀ ਸਾਨੂੰ ਮਿਲੀ ਹੋਈ ਹੈ ਜਿਹਦੇ ਆਧਾਰ ਤੇ ਅਸੀਂ ਦੇਸ਼ ਵੀ ਬਦਲ ਸਕਦੇ ਹਾਂ ਔਰ ਆਪਣਾ ਮਨਪਸੰਦ ਦਾ ਜਿਹੜਾ ਕੰਮ ਕਰਨ ਕਰਨ ਵਾਲਾ ਜਿਹੜਾ ਉਮੀਦਵਾਰ ਹੈ, ਜਿਹੜਾ ਕੰਮ ਦੇ ਨਾਮ ਦੇ ਉੱਤੇ ਕ- ਕਰਦਾ, ਨਾ ਕਿ ਸਿਰਫ ਦਿਖਾਵੇ ਕਰਦਾ, ਐਸਾ ਉਮੀਦਵਾਰ ਲਿਆ ਕੇ ਜਿਹੜਾ ਆ ਅੱਗੇ ਉਤਾਰੀਏ। ਕੈਮਰਾਮੈਨ ਰੋਹਿਤ ਦੇ ਨਾਲ ਹਿੰਮਤ ਕੁਮਾਰ, prime uday news, Ludhiana.